ਤੇ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਕਹਿ ਰਹੇ ਹੋ ਕਿ ਉਸ ਦੇ ਵੱਲੋਂ ਮੇਰੇ ਨਾਲ ਬਲਾਤਕਾਰ ਕੀਤਾ।
ਇਤਿਹਾਸਿਕ ਸਾਡਾ ਦਿਨ ਹੈ ਵਿਸਾਖੀ ਵਾਲਾ ਦਿਨ, ਕਿੱਡਾ ਵੱਡਾ ਸਾਡਾ ਇਤਿਹਾਸਿਕ ਦਿਨ ਹੈ। ਤੇ ਉਦਣ ਇਹਨੇ ਸੇਵਾ ਦੇ ਬਹਾਨੇ ਮੈਨੂੰ ਖੁੱਡੇ ਲਾਹੌਰੇ ਪਹੁੰਚਾ ਦਿੱਤਾ ਤੇ ਇਹਨੇ ਪਿੱਠ ਤੇ ਵਾਰ ਕੀਤਾ। ਉਹ ਕਿਹੜੇ ਇਤਿਹਾਸ 'ਚ ਲਿਖਿਆ ਕਿ ਕਹਿੰਦਾ ਧੀਆਂ ਤੇ ਵਾਰ ਨਹੀਂ ਕਰਦਾ, ਤੇ ਇਹਨੇ ਵਾਰ ਕਿੱਦਾਂ ਕੀਤਾ ਸੀ? ਇਹ ਅੰਦਰ ਵਾੜ ਕੇ ਮੈਨੂੰ ਸੇਵਾ ਦੇ ਬਹਾਨੇ ਨਾ ਵਿਸਾਖੀ ਵਾਲੇ ਦਿਨ ਤੇ ਕਹਿੰਦਾ ਕਿਰਪਾਨ ਮੈਂ ਪਾਉਣੀ ਜਾਣਦਾ ਤੇ ਮੈਂ ਚਲਾਉਣੀ ਵੀ ਜਾਣਦਾ।
ਜਿੱਥੇ ਮੈਨੂੰ ਨਿਰਦੋਸ਼ ਪਾਇਆ ਗਿਆ ਤੇ ਉਹ ਪੁਲਿਸ ਵੱਲੋਂ ਪਰਚਾ ਕੈਂਸਲ ਕੀਤਾ ਗਿਆ।
ਹਜੇ ਮਤਲਬ ਕੇਸ ਖਤਮ ਨਹੀਂ ਹੋਇਆ ਤੁਹਾਡੇ ਵਾਲਾ?
ਨਾ ਖਤਮ ਹੋਇਆ ਨਹੀਂ,
5 ਸਾਲ ਤੋਂ ਮਤਲਬ ਕੇਸ ਲਗਭਗ ਚੱਲ ਰਿਹਾ ਤੁਹਾਡੇ ਖਿਲਾਫ।
ਚੱਲ ਰਿਹਾ, ਚੱਲ ਰਿਹਾ। ਉਹੀ ਤਾਂ ਮੈਂ ਤੁਹਾਨੂੰ ਬੇਨਤੀ ਕਰ ਰਹੀ ਹਾਂ ਨਾ ਵੀਰ ਜੀ,
ਜਦੋਂ ਜਬਰ ਜਨਾਹ ਕੀਤਾ ਉਦੋਂ ਤੁਹਾਨੂੰ ਡਰਾਇਆ ਧਮਕਾਇਆ ਗਿਆ?
ਤੇਰਾ ਪਰਿਵਾਰ ਮੈਂ ਉਰਦ ਬੁਰਦ ਕਰ ਦੂੰ, ਵੇਖੀ ਸਹੀ ਤੂੰ। ਸੱਤਾ ਇਹ ਵੀ ਕਹਿ ਕੇ 7 ਪੀੜ੍ਹੀਆਂ ਤੱਕ ਯਾਦ ਰੱਖੇਂਗੀ। ਜਿਹੜਾ ਕਹਿ ਰਿਹਾ ਵੀ ਉਹਦਾ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਕਹਿ ਰਿਹਾ ਕਿ ਤੂੰ ਵਿਆਹ ਕਰਾ ਲਾ, ਤੂੰ ਛੜਾ ਛਲਾਂਗ ਆ, ਤੂੰ ਨਿਆਣੇ ਪੈਦਾ ਕਰ ਲਾ। ਚਲੋ ਉਹਦੇ ਤੇ ਨਿਆਣੇ ਨਹੀਂ, ਤੇਰੇ ਤੇ ਨਿਆਣੇ ਵੀ ਹੈਗੇ ਸੀ, ਤੂੰ ਮਹਿਰੋਂ ਨਾਲ ਕੁੜੀ ਤੋਰਨੀ ਆ।
ਉਹ ਤਾਂ ਕਹਿ ਰਿਹਾ ਕਿ ਵੀ ਅੰਮ੍ਰਿਤਪਾਲ ਮਹਿਰੋਂ ਨੇ ਬਾਣੇ ਨੂੰ ਦਾਗ ਲਾਇਆ, ਹਜੂਰੀਏ ਦੇ ਨਾਲ ਕੁੜੀ ਦਾ ਗਲ ਘੁੱਟ ਕੇ ਮਾਰਿਆ।
ਹਜੂਰੀਏ ਦੇ ਨਾਲ ਇਹਨੇ ਆਂਦਾ ਵੀ ਉਹਦਾ ਗਲ ਘੁੱਟਿਆ, ਤੇ ਤੂੰ ਹਜੂਰੀਏ ਨਾਲ ਮੈਨੂੰ ਧਮਕੀ ਦਿੱਤੀ ਸੀ, ਕਿਰਪਾਨ ਦੀ ਧਮਕੀ ਦਿੱਤੀ ਸੀ।
ਤੁਸੀਂ ਦਰਬਾਰ ਸਾਹਿਬ ਤੱਕ ਵੀ ਪਹੁੰਚ ਕੀਤੀ ਸੀ, ਮਤਲਬ ਅਕਾਲ ਤਖਤ ਸਾਹਿਬ ਤੇ?
ਹਾਂਜੀ, ਸਭ ਕੁਝ। ਹਾਂਜੀ, ਦੇਖੋ ਜੀ, ਉਹਨਾਂ ਨੇ ਵੀ ਅਜੇ ਕੋਈ ਸੁਣਵਾਈ ਨਹੀਂ ਅਜੇ ਮੇਰੀ ਹੋਈ, ਕਿਉਂਕਿ ਉਹਨਾਂ ਤੇ ਜਦੋਂ ਜਾਈਦਾ ਮਸਲੇ ਇੰਨੇ ਤਗੜੇ ਆ, ਇੱਕ ਮਸਲੇ ਨੂੰ ਭੁੱਲ ਕੇ ਦੂਜਾ ਤਿਆਰ ਹੋ ਜਾਂਦਾ।
ਜਿਹੜਾ ਤੁਸੀਂ ਆਪਰੇਸ਼ਨ ਕਹਿੰਦੇ ਹੋ ਜਾਂ ਤੁਹਾਨੂੰ ਬੈੱਡ ਤੇ ਪੈਣਾ ਪਿਆ, ਉਹਦਾ ਕਾਰਨ ਕੀ ਸੀ?
ਇੱਕ ਦਵਾਈ ਦਿੱਤੀ ਸੀ, ਮੈਂ ਕੁਛ ਦਿਨ ਹੀ ਪੀਤੀ ਸੀ, ਉਹਦੇ ਤੋਂ ਬਾਅਦ ਮੈਨੂੰ ਜ਼ਿਆਦਾ ਮੇਰੀ ਹਾਲਾਤ ਜਿਹੜੇ ਮਾੜੇ ਹੁੰਦੇ ਗਏ ਹੁੰਦੇ ਗਏ। 2-3 ਸਾਲ ਮੇਰੀ ਕਦੀ ਕਿਤੇ ਦਵਾਈ, ਕਦੀ ਕਿਤੇ ਦਵਾਈ।
Punjabi Link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਸ਼ਲੇੜੀ। ਪਿਛਲੇ ਦਿਨਾਂ ਦੇ ਵਿੱਚ ਕੰਚਨ ਕੁਮਾਰੀ ਉਰਫ ਕਮਲ ਕੌਰ ਦਾ ਇੱਕ ਮਾਮਲਾ ਸਾਹਮਣੇ ਆਉਂਦਾ, ਜਿਸ ਦਾ ਕਤਲ ਕਰ ਦਿੱਤਾ ਜਾਂਦਾ ਬਠਿੰਡਾ ਦੇ ਵਿੱਚ ਤੇ ਉਸ ਦੀ ਲਾਸ਼ ਪਾਰਕਿੰਗ ਦੇ ਵਿੱਚੋਂ ਮਿਲਦੀ ਹੈ। ਉਸ ਤੋਂ ਬਾਅਦ ਬਹੁਤ ਬਹੁਤ ਵੱਖ-ਵੱਖ ਪ੍ਰਤੀਕਿਰਿਆਵਾਂ ਸਾਹਮਣੇ ਆਈਆਂ, ਜਿਸ ਦੇ ਵਿੱਚ ਬਹੁਤ ਸਾਰੇ ਲੋਕ ਜੋ ਕੰਮ ਕੀਤਾ ਗਿਆ, ਜੋ ਕਤਲ ਕੀਤਾ ਗਿਆ, ਉਸ ਦੇ ਹੱਕ ਦੇ ਵਿੱਚ ਖੜੇ ਹੋਏ ਦਿਖਾਈ ਦਿੱਤੇ ਤੇ ਇੱਕ ਸ਼ਖਸੀਅਤ Harjit Singh Rasulpur, ਜਿਨ੍ਹਾਂ ਨੂੰ Baba Harjit Singh Rasulpur ਵੀ ਕਿਹਾ ਜਾਂਦਾ, ਉਹ ਸਾਫ਼ ਤੌਰ ਦੇ ਉੱਤੇ ਉਸ ਕਤਲ ਦੇ ਖਿਲਾਫ ਤੇ ਕਮਲ ਕੌਰ ਦੇ ਹੱਕ ਦੇ ਵਿੱਚ ਖੜੇ ਹੋਏ ਦਿਖਾਈ ਦਿੱਤੇ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਸਿੰਘਾਂ ਦਾ ਇਹ ਕੰਮ ਨਹੀਂ, ਸਿੰਘ ਔਰਤਾਂ ਦੀ ਰੱਖਿਆ ਕਰਦੇ ਨੇ, ਔਰਤਾਂ ਦੇ ਉੱਤੇ ਵਾਰ ਨਹੀਂ ਕਰਦੇ। ਪਰ ਇਸੇ ਮਾਮਲੇ ਦੇ ਵਿੱਚ ਇੱਕ ਬੀਬੀ ਸਾਹਮਣੇ ਆਏ ਨੇ, ਜੋ ਕਿ ਰਸੂਲਪੁਰ ਉਹਨਾਂ ਦੇ ਵੱਲੋਂ ਜਿਹੜਾ ਉਹ ਕਿਹਾ ਜਾਂਦਾ ਕਿ ਮੇਰੇ ਉੱਤੇ ਦੁਸ਼ਕਰਮ ਕੀਤਾ ਗਿਆ, ਮੇਰੇ ਨਾਲ ਦੁਸ਼ਕਰਮ ਕੀਤਾ ਗਿਆ, ਉਸਦੇ ਉਹ ਪੀੜਤ ਨੇ। ਤਾਂ ਉਹ ਪੀੜਤ ਅੱਜ ਸਾਡੇ ਨਾਲ ਮੌਜੂਦ ਨੇ। ਅਸੀਂ ਉਹਨਾਂ ਦਾ ਚਿਹਰਾ ਤੁਹਾਨੂੰ ਨਹੀਂ ਦਿਖਾ ਸਕਦੇ ਸੀ, ਉਹਨਾਂ ਦਾ ਨਾਮ ਤੁਹਾਨੂੰ ਨਹੀਂ ਦੱਸ ਸਕਦੇ, ਪਰ ਉਹਨਾਂ ਦੇ ਕੋਲੋਂ ਗੱਲਬਾਤ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਇਹ ਮਾਮਲਾ ਕੀ ਹੈ, ਹਰਜੀਤ ਸਿੰਘ ਰਸੂਲਪੁਰ ਦੇ ਉੱਤੇ ਜੋ ਉਹ ਕਥਿਤ ਤੌਰ ਦੇ ਉੱਤੇ ਦੋਸ਼ ਲਾ ਰਹੇ ਨੇ ਉਹ ਕੀ ਨੇ। ਬੀਬੀ ਜੀ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ।
ਹਾਂਜੀ ਵੀਰ ਜੀ।
ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਜੋ ਹਰਜੀਤ ਸਿੰਘ ਰਸੂਲਪੁਰ ਤਾਂ ਇਹ ਕਹਿ ਰਿਹਾ ਹੈ ਕਿ ਅਸੀਂ ਸਿੰਘ ਜਿਹੜੇ ਨੇ ਉਹ ਔਰਤਾਂ ਦੀ ਰੱਖਿਆ ਕਰਦੇ ਨੇ, ਔਰਤਾਂ ਦੇ ਉੱਤੇ ਵਾਰ ਨਹੀਂ ਕਰਦੇ, ਤੇ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਕਹਿ ਰਹੇ ਹੋ ਕਿ ਉਸ ਦੇ ਵੱਲੋਂ ਮੇਰੇ ਨਾਲ ਬਲਾਤਕਾਰ ਕੀਤਾ ਗਿਆ।
ਮੈਨੂੰ ਇਸੇ ਗੱਲ ਦਾ ਤੇ ਦੁੱਖ ਆ ਤੇ ਖੂਨ ਜਿਹੜਾ ਮੇਰੇ ਅੰਦਰ ਖੌਲ ਰਿਹਾ, ਉਹ ਕਿਹੜੇ ਸਿੰਘਾਂ ਦੀ ਗੱਲ ਕਰਦਾ, ਉਹ ਕਿਹੜੇ ਇਤਿਹਾਸ ਦੀ ਗੱਲ ਕਰਦਾ, ਕਿਹੜੇ ਪੰਜਾਬ ਦੀ ਗੱਲ ਕਰਦਾ? ਉਹ ਬੁੱਚੜ ਹਰਜੀਤਾ ਬੁੱਚੜ, ਮੈਂ ਵਾਰ-ਵਾਰ ਕਹਿੰਦੀ ਹਰਜੀਤਾ ਬੁੱਚੜ ਮੇਰੇ ਸਾਹਮਣੇ ਤੇ ਆ। ਤੂੰ ਕਹਿੰਦਾ ਜਨਾਨੀ ਤੇ ਵਾਰ ਨਹੀਂ ਕਰਦੇ, ਬੱਚਿਆਂ ਦੀ ਵਾਰ ਨਹੀਂ ਕਰੀਦਾ, ਤੇ ਤੂੰ ਕਿੱਥੇ ਵਾਰ ਕੀਤਾ ਸੀ? ਤੂੰ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ, ਤੂੰ ਕੀ ਕੀਤਾ ਸੀ? ਤੂੰ ਮੈਨੂੰ ਉਹ ਵਿਸਾਖੀ ਵਾਲੇ ਦਿਨ, ਇਤਿਹਾਸਿਕ ਸਾਡਾ ਦਿਨ ਹੈ ਵਿਸਾਖੀ ਵਾਲਾ ਦਿਨ, ਕਿੱਡਾ ਵੱਡਾ ਸਾਡਾ ਇਤਿਹਾਸੀ ਦਿਨ ਹੈ, ਤੇ ਉਹਦਣ ਇਹਨੇ ਸੇਵਾ ਦੇ ਬਹਾਨੇ ਮੈਨੂੰ ਖੁੱਡੇ ਲਾਹੌਰੇ ਪਹੁੰਚਾ ਦਿੱਤਾ ਤੇ ਇਹਨੇ ਪਿੱਠ ਤੇ ਵਾਰ ਕੀਤਾ।
ਠੀਕ ਹੈ।
ਉਹ ਕਿਹੜੇ ਇਤਿਹਾਸ 'ਚ ਲਿਖਿਆ ਦੱਸ?
ਕਿਹੜੇ ਸੰਨ ਦੀ ਗੱਲ ਹੈ?
ਇਹ 2021 ਦੀ ਗੱਲ ਹੈ ਜੀ।
ਠੀਕ ਹੈ।
ਹਾਂਜੀ, 5 ਸਾਲ ਤੋਂ ਮੈਂ ਇਸ ਚੱਕੀ ਦੇ ਵਿੱਚ ਪੀਸ ਰਹੀ ਹਾਂ ਵੀਰ ਜੀ। ਮੈਂ ਇੱਕ 5 ਸਾਲ ਦੇ ਵਿੱਚ ਐਦਾਂ ਦਾ ਟਾਈਮ ਵੇਖਿਆ ਕਿ ਮੈਂ ਨਮਕ ਨਾਲ ਰੋਟੀ ਖਾ ਕੇ ਵੀ ਗੁਜ਼ਾਰਾ ਕੀਤਾ, ਪਰ ਇਸ ਦੁਸ਼ਟ ਨੂੰ ਮੈਂ ਇਹਦਾ ਖਹਿੜਾ ਨਹੀਂ ਛੱਡਣਾ। ਜਦ ਤੱਕ ਮੇਰੇ ਸਵਾਸ ਆ ਇਹਦੇ ਕੋਲੋਂ ਮੈਂ ਇਹਦਾ ਜਵਾਬ ਲੈ ਕੇ ਛੱਡੂੰਗੀ। ਸਰਕਾਰਾਂ ਤੋਂ, ਪ੍ਰਸ਼ਾਸਨ ਤੋਂ ਵੀ ਮੈਂ ਇਨਸਾਫ ਦੀ ਮੰਗ ਕਰਦੀ ਆਈ ਹਾਂ, ਸੰਗਤਾਂ ਦੇ ਚਰਨਾਂ ਵਿੱਚ ਵੀ ਬੇਨਤੀ ਕਰਦੀ ਹਾਂ ਕਿ ਇਹਨੂੰ ਇਹ ਪੁੱਛੋ ਕਿ ਕਹਿੰਦਾ ਧੀਆਂ ਤੇ ਵਾਰ ਨਹੀਂ ਕਰਦਾ, ਤੇ ਇਹਨੇ ਵਾਰ ਕਿੱਦਾਂ ਕੀਤਾ ਸੀ? ਇਹ ਅੰਦਰ ਵਾੜ ਕੇ ਮੈਨੂੰ ਸੇਵਾ ਦੇ ਬਹਾਨੇ ਨਾ ਵਿਸਾਖੀ ਵਾਲੇ ਦਿਨ ਤੇ ਕਹਿੰਦਾ ਕਿਰਪਾਨ ਮੈਂ ਪਾਉਣੀ ਜਾਣਦਾ ਤੇ ਮੈਂ ਚਲਾਉਣੀ ਵੀ ਜਾਣਦਾ, ਘੋੜਾ ਦੱਬਣ ਤੇ ਟਾਈਮ ਨਹੀਂ ਲੱਗਦਾ।
ਹੂੰ
ਇਹ ਕਿਹੜਾ ਦੁਸ਼ਟਾ ਬੁੱਚੜਾ, ਕਿਹੜਾ ਕਿਹੜਾ ਇਤਿਹਾਸ ਹੈ ਤੇਰਾ? ਤੂੰ ਕਿਹੜੇ ਪੰਜਾਬ ਦੀ ਗੱਲ ਕਰਦਾ? ਪੰਜਾਬ ਬਚਾਉਣਾ ਬਚਾਉਣਾ ਅਸੀਂ ਤਾਂ ਤੇਰੇ ਵਰਗੇ ਤੋਂ ਬਚਾਉਣਾ ਵੀ ਕਿੰਨੀਆਂ ਤੂੰ ਧੀਆਂ ਦੀ ਜ਼ਿੰਦਗੀ ਬਰਬਾਦ ਕੀਤੀ ਆ। ਮੈਂ ਆਪ ਜੀ ਨੂੰ ਵੀ ਕਹਿਣਾ ਚਾਹੁੰਦੀ ਆ, ਸੰਗਤਾਂ ਦੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੀ, ਇਹਨੂੰ ਇਹ ਪੁੱਛੋ ਵੀ ਇਹਨੇ ਕਿੱਥੋਂ ਡਿਗਰੀ ਲਈ ਸੀ। ਇਹਨੇ ਜਦੋਂ ਅਸੀਂ ਨਵੇਂ ਨਵੇਂ ਵੀਰ ਜੀ ਮਿਲੇ ਸੀ ਨਾ 2021 ਚ,
ਹੂੰ ਉਹੀ ਮੈਂ ਪੁੱਛਣਾ ਚਾਹੁੰਦਾ ਸੀ ਵੀ ਇਹ ਤੁਸੀਂ ਸੰਪਰਕ 'ਚ ਕਿਵੇਂ ਆਉਂਦੇ ਹੋ ਹਰਜੀਤੇ ਦੇ?
ਉਹੀ ਮੈਂ ਤੁਹਾਡੇ ਕਹਿਣ ਤੋਂ ਪਹਿਲਾਂ ਵੀ ਦੱਸਣ ਲੱਗੀ ਆ।
ਹੂੰ ਹੂੰ
ਵੈਸੇ ਇਹ ਤਕਰੀਬਨ ਮੇਰੀਆਂ ਵੀਡੀਓ ਸੰਗਤਾਂ ਨੇ ਸੁਣ ਚੁੱਕੀਆਂ ਬਹੁਤ।
ਹੂੰ
ਅਸੀਂ ਜਦੋਂ ਇਹਨੂੰ ਮਿਲੇ ਸੀਗੇ ਨਾ, ਲਾਕਡਾਊਨ ਨਵਾਂ ਨਵਾਂ ਜੇ ਖੁੱਲਿਆ ਸੀਗਾ, ਮੈਂ ਬਿਮਾਰ ਸੀਗੀ, ਅਸੀਂ ਪੀਜੀਆਈ ਦਵਾਈ ਲੈਣ ਗਏ ਸੀ।
ਠੀਕ ਹੈ।
ਜਦੋਂ ਇਹਨੂੰ ਬੁੱਚੜ ਨੂੰ ਮਿਲੇ ਅਸੀਂ ਤੇ ਇਹਦੇ ਸੇਵਾਦਾਰ ਹੀ ਜਿਹੜਾ ਉਹਨੇ ਕਹਿਤਾ ਵੀ ਤੁਸੀਂ ਸੰਤਾਂ ਮਹਾਂਪੁਰਸ਼ਾਂ ਨੂੰ ਮਿਲੋ, ਅਸੀਂ ਸੰਤ ਮਹਾਂਪੁਰਸ਼ ਸਮਝ ਕੇ ਇਹਨੂੰ ਮਿਲ ਲਿਆ।
ਹੂੰ
ਮੈਨੂੰ ਨਹੀਂ ਸੀ ਪਤਾ ਕਿ ਨੀਲੇ ਬਾਣੇ ਦੇ ਵਿੱਚ, ਮੈਨੂੰ ਤੇ ਮਾਣ ਸੀ ਆਪਣੇ ਗੁਰੂ ਦੇ ਬਾਣੇ ਤੇ, ਮੇਰੇ ਗੁਰੂ ਦੀ ਮੋਹਰ ਆ, ਸਿੰਘ ਚੜ੍ਹਦੀ ਕਲਾ ਦਾ, ਖਾਲਸਾ ਦਾ ਚੜ੍ਹਦੀ ਕਲਾ ਦਾ ਹੈ, ਚੜ੍ਹਦੀ ਕਲਾ 'ਚ ਰਹੇਗਾ। ਪਰ ਜੇ ਇਹਦੇ ਬਾਣਿਆਂ ਦੇ ਵਿੱਚ, ਨੀਲੇ ਦੇ ਵਿੱਚ ਜਿਹੜਾ ਸ਼ੈਤਾਨ ਵੜਿਆ, ਉਹਨੂੰ ਅਸੀਂ ਖਤਮ ਕਰਨਾ, ਉਹਨੂੰ ਅਸੀਂ ਕੱਢਣਾ, ਉਹ ਬਾਣੇ ਦੇ ਲਾਇਕ ਨਹੀਂ ਹੈ। ਜੇ ਮੈਂ ਸ਼ਿਕਾਰ ਹੋਈ ਆ, ਮੈਂ ਬਾਣੇ ਦੇ ਬਦੌਲਤ ਹੋਈ ਆ, ਮੈਂ ਕੋਈ ਆਮ ਪਹਿਰਾਵੇ 'ਚ ਨਹੀਂ ਆਈ ਕਿਸੇ ਦੀ ਸ਼ਿਕਾਰ ਹੋਈ। ਮੈਂ ਕਿਹਾ ਮੇਰੇ ਗੁਰੂ ਦਾ ਇਤਿਹਾਸ ਆ, ਮੇਰੇ ਸਿੱਖ ਵੀਰ ਤੇ ਰਾਖੀ ਕਰਦੇ ਆ, ਗਊ ਗਰੀਬ ਦੀ ਰਾਖੀ ਕਰਦੇ ਆ, ਧੀਆਂ ਨੂੰ ਜਦੋਂ ਭੀੜਾਂ ਚੱਲੀਆਂ ਸੀ, ਧੀਆਂ ਨੂੰ ਸੇਫਟੀ ਦੇ ਨਾਲ ਘਰਾਂ ਦੇ ਵਿੱਚ ਪਹੁੰਚਾਇਆ ਗਿਆ ਸੀ। ਇਹ ਸਾਡਾ ਇਤਿਹਾਸ ਸੀ। ਇਹਨੇ ਬੁਲਾ ਲਿਆ ਅਗਲੇ ਦਿਨ ਤੇ ਸਾਨੂੰ ਸਰਦਾਰ ਜੀ ਨੂੰ ਲਿਖ ਕੇ ਦੇਤੀ ਪਰਚੀ ਜੀ 26 ਚੋਂ ਦਵਾਈ ਲੈ ਆਇਓ।
26 ਦੇ ਵਿੱਚੋਂ ਅਸੀਂ ਜਿਹੜੀ ਜੜੀ ਬੂਟੀ ਲਿਆਂਦੀ, ਉਹਨੇ ਮੇਰੇ ਅੰਦਰ ਵੀਰ ਜੀ ਇੰਨੀ ਕੁ ਮਤਲਬ ਗਰਮੀ ਕਰ ਦਿੱਤੀ, ਮੇਰਾ ਅੰਦਰੋਂ ਸਾਰਾ ਸਿਸਟਮ ਹੀ ਜਿੱਦਾਂ ਸਾਰਾ ਅੰਦਰੋਂ ਜ਼ਖਮ ਹੋ ਗਏ, ਇੰਨਾ ਖਰਾਬ ਹੋ ਗਿਆ। ਮੇਰਾ ਆਪਰੇਸ਼ਨ ਹੋਇਆ ਹੁਣ, ਮੈਂ ਅੱਜ ਆਪਰੇਸ਼ਨ ਹੋ ਗਿਆ ਮੇਰਾ।
ਹੂੰ
ਉਸ ਤੋਂ ਬਾਅਦ ਮੇਰਾ ਇੱਕ ਜਿਹੜਾ ਪਾਰਟ ਸੀਗੇ ਖਰਾਬ ਕੀਤੇ ਗਏ ਉਹਦੀ ਦਵਾਈ ਦੇ ਨਾਲ। ਚਲੋ ਉਦੋਂ ਅਸੀਂ ਗੌਰ ਨਹੀਂ ਕੀਤੀ, ਅਸੀਂ ਆਖਿਆ ਚਲੋ ਜੇ ਆਪਾਂ ਦਵਾਈ ਲੈਂਦੇ ਹਾਂ, ਇੱਥੋਂ ਨਹੀਂ ਚੱਲੀ, ਆਪਾਂ ਦੂਜੇ ਡਾਕਟਰ ਕੋਲ ਚਲੇ ਜਾਂਦੇ ਹਾਂ, ਇਹ 'ਚ ਤਾਂ ਕੋਈ ਰੌਲਾ ਹੀ ਨਹੀਂ ਆ।
ਹੂੰ
ਪਰ ਜਿਹੜਾ ਇਹ ਕਿਹੜੇ ਮੂੰਹ ਦੇ ਨਾਲ ਕਹਿੰਦਾ ਵਾ ਵੀ ਰਾਖੀ ਕਰਨੀ ਹੈ ਤੇ ਮੈਂ ਬੱਚੇ ਬਚਾਉਣੇ। ਇੱਕ ਨਾ ਮੇਰੇ ਕੋਲ ਆ ਵੀਰ ਜੀ ਵੀਡੀਓ ਆ ਜਿੱਥੇ ਇਹ ਭੌਂਕ ਰਿਹਾ, ਕੀ ਭੌਂਕ ਰਿਹਾ
ਹੂੰ
ਬੱਚੇ ਕਿਹੜਾ ਕੁਛ ਦੇਖਦੇ ਨੇ, ਕਈ ਛੜਾ ਛਨਾਕ ਹੈ ਆ ਤੂੰ ਆਪਣੀ ਵਾਸ਼ਨਾ ਨੂੰ।
ਹੂੰ
ਇਹ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਕੀ ਕਹਿ ਰਿਹਾ ਕਿ ਤੂੰ ਛੜਾ ਮਲੰਗ ਆ, ਤੂੰ ਵਿਆਹ ਕਰਾ ਲਾ, ਤੂੰ ਬੱਚੇ ਪੈਦਾ ਕਰ ਲਾ।
ਹਾਂ। ਹੂੰ
ਓ ਦੁਸ਼ਟਾ, ਤੈਨੂੰ ਮੈਂ ਪੁੱਛਣਾ ਚਾਹੁੰਦੀ ਆ, ਉਹ ਤੇ ਬੱਚਾ ਆ, ਉਹਨੂੰ ਤੇ ਕਹਿ ਦਾਂਗੇ ਵਿਆਹ ਕਰਾ ਲਾ, ਤੇ ਤੈਨੂੰ ਜਿਹੜੇ 5 ਦਰਜਨ ਨਿਆਣਿਆਂ ਦੀ ਜੰਮ ਕੇ ਤੂੰ ਖੇ ਖਾਂਦਾ ਫਿਰਦਾ, ਤੈਨੂੰ ਕੀ ਕਰੀਏ? ਇਹੋ ਜਿਹੇ ਨੂੰ ਫਿਰ ਸੋਧਾ ਹੀ ਲੱਗਣਾ ਚਾਹੀਦਾ ਨਾ।
ਹੂੰ
ਜਿਹੜਾ ਵਿਆਹਿਆ ਵਰਿਆ ਹੋ ਕੇ ਧੀ ਵਾਲਾ ਹੋ ਕੇ ਤੇ ਇਹਨੇ ਪਿੱਠ ਤੇ ਵਾਰ ਕੀਤਾ, ਇਹ ਬਲਾਤਕਾਰੀ ਆ ਹਰਜੀਤ ਬੁੱਚੜ, ਬਲਾਤਕਾਰੀ। ਜਿਹੜਾ ਕਹਿ ਰਿਹਾ ਵੀ ਉਹਦਾ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਕਹਿ ਰਿਹਾ ਕਿ ਤੂੰ ਵਿਆਹ ਕਰਾ ਲਾ, ਤੂੰ ਛੜਾ ਛਲਾਂਗ ਆ, ਤੂੰ ਨਿਆਣੇ ਪੈਦਾ ਕਰ ਲਾ। ਚਲੋ ਉਹਦੇ ਤੇ ਨਿਆਣੇ ਨਹੀਂ, ਤੇਰੇ ਤੇ ਨਿਆਣੇ ਵੀ ਹੈਗੇ ਸੀ, ਤੇ ਤਾਂ ਕੁੜੀ ਵੱਲ ਵੀ ਨਹੀਂ ਵੇਖਿਆ। ਤੂੰ ਮਹਿਰੋਂ ਨਾਲ ਕੁੜੀ ਤੋਰਨੀ ਆ, ਤੂੰ ਕੁੜੀ ਤੋਰੇਂਗਾ? ਦੱਸ ਮੈਨੂੰ, ਮੈਂ ਬਰਾਤ ਲੈ ਕੇ ਆਉਂਦੀ। ਚੱਲ ਬੁੱਚੜਾ, ਤੂੰ ਸੋਚ ਸਮਝ ਕੇ ਗੱਲ ਕਰ।
ਨਹੀਂ, ਉਹ ਤਾਂ ਕਹਿ ਰਿਹਾ ਕਿ ਵੀ ਅੰਮ੍ਰਿਤਪਾਲ ਮਹਿਰੋਂ ਨੇ ਬਾਣੇ ਨੂੰ ਦਾਗ ਲਾਇਆ, ਹਜੂਰੀਏ ਦੇ ਨਾਲ ਕੁੜੀ ਦਾ ਗਲ ਘੁੱਟ ਕੇ ਮਾਰਿਆ।
ਦੇਖੋ ਜੀ, ਹਜੂਰੀਏ ਦੇ ਨਾਲ ਇਹਨੇ ਆਂਦਾ ਵੀ ਉਹਦਾ ਗਲ ਘੁੱਟਿਆ, ਤੇ ਤੂੰ ਹਜੂਰੀਏ ਨਾਲ ਮੈਨੂੰ ਧਮਕੀ ਦਿੱਤੀ ਸੀ, ਕਿਰਪਾਨ ਦੀ ਧਮਕੀ ਦਿੱਤੀ ਸੀ। ਉਹਨੇ ਤੇ ਇੱਕ ਗੰਦ ਦਾ ਖਤਮਾ ਕੀਤਾ।
ਹੂੰ
ਮੈਂ ਇਹ ਵੀ ਗੱਲ ਕਹਿਣਾ ਚਾਹੁੰਦੀ ਆ, ਭਾਵੇਂ ਉਹ ਪਾਕਿਸਤਾਨ ਦੀ ਹੋਵੇ, ਰਾਜਸਥਾਨ ਦੀ ਹੋਵੇ, ਪੰਜਾਬ ਦੀ ਧੀ ਹੋਵੇ, ਜੇ ਗੰਦ ਫੈਲਾਏਗੀ ਤਾਂ ਉਹਦੇ ਨਾਲ ਇਹੀ ਹਸ਼ਰ ਹੋਏਗਾ।
ਹੂੰ
ਦੇਖੋ ਜੀ, ਸਾਡਾ ਇੱਕ ਜਿਹੜਾ ਉਹਨੇ ਕੰਚਨ ਕੁਮਾਰੀ ਕੇ ਕੀ ਉਹਦਾ ਨਾਮ ਸੀਗਾ, ਉਹ ਕੌਰ ਦਾ ਇਸਤੇਮਾਲ ਕਰ ਰਹੀ ਆ, ਕੌਰ।
ਹੂੰ
ਉਹਨੂੰ ਇਤਿਹਾਸ ਦਾ ਨਹੀਂ ਪਤਾ ਵੀ ਕੌਰ ਇਹ ਸਿਰ ਦੇ ਕੇ, ਸੀਸ ਦੇ ਕੇ ਕੌਰ ਮਿਲਿਆ, ਸੀਸ ਦੇ ਕੇ ਪੱਗ ਮਿਲੀ, ਇਹ ਸੀਸ ਦੇ ਕੇ ਸਰਦਾਰੀ ਮਿਲੀ ਆ, ਸਿੱਖੀ ਮਿਲੀ ਆ।
ਹੂੰ ਬਿਲਕੁਲ।
ਠੀਕ ਹੈ, ਤੇ ਇਹ ਹਰਜੀਤ ਨੂੰ ਨਹੀਂ ਪਤਾ, ਤੇ ਇਹ ਤੇ ਨਾ ਭੌਂਕੇ ਨਾ, ਹਰ ਚੈਨਲਾਂ ਤੇ ਜਾ ਕੇ ਬਹੁ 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 ਕਰਨ ਲੱਗ ਜਾਂਦਾ, ਪੂਛ ਮਾਰ ਕੇ ਕਦੀ ਉੱਥੇ ਕਦੀ ਉੱਥੇ, ਕਦੀ ਬੀਜੇਪੀ ਦੀਆਂ ਜਾ ਕੇ ਤਲਵੇ ਚੱਟਦਾ ਫਿਰਦਾ। 5 ਸਾਲ ਤੋਂ ਇਹ ਭੱਜਾ ਹੋਇਆ, ਕਦੀ ਕਿਤੇ ਕਦੀ ਕਿਤੇ।
ਹੂੰ
ਜੇ ਤੂੰ ਸੱਚਾ ਤਾਂ ਤੂੰ ਦਿਨੇ ਕਿਉਂ ਨਹੀਂ ਸੜਕਾਂ ਤੇ ਆਉਂਦਾ, ਦਫ਼ਤਰ 'ਚ ਕਿਉਂ ਨਹੀਂ ਬਹਿੰਦਾ?
ਹੂੰ
ਵੀਰ ਜੀ ਬਹਿੰਦਾ ਥੋੜੀ ਹੈ, 5 ਸਾਲ ਤੋਂ ਨਿਕਲਿਆ। ਅੱਛਾ, ਇੱਕ ਨੇ ਪਹਿਲਾਂ ਵੀ ਇਦਾਂ ਹੀ ਕਿਹਾ, ਕਹਿੰਦਾ ਇਹ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਗੱਲ ਕਰ ਰਿਹਾ ਭਰਾ ਦੀ, ਕਿ ਇਹ ਉਹ ਛੰਮ ਛੰਮ ਰੋਂਦਾ, ਉਹਦੀ ਮਾਂ ਮਰ ਗਈ, ਉਹਦੀ ਭੈਣ ਨਿਕਲ ਗਈ ਸੀ। ਆਂਦਾ ਇਹਨੂੰ ਸ਼ਰਮ ਨਹੀਂ ਆ ਰਹੀ?
ਹੂੰ
ਅਜੇ ਵੀ ਇਹ ਭੈਣਾਂ ਦੀਆਂ ਨਿਕਲਣ ਦੀਆਂ ਗੱਲਾਂ ਕਰਦਾ, ਤੇ ਇੱਕ ਬੰਨੇ ਕਹਿੰਦਾ ਮੈਂ ਪੰਜਾਬ ਦੀਆਂ ਧੀਆਂ ਭੈਣਾਂ ਦੀ ਰਾਖੀ ਕਰਦਾ। ਕਿਹੜੇ? ਮੈਂ ਤਾਂ ਨਹੀਂ ਵੀ ਮੈਂ ਸੰਗਤਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਆ, ਮਾਨਯੋਗ ਆਪਣਾ ਸੀਐਮ ਸਿੰਘ ਜਿਹੜੇ ਭਗਵੰਤ ਮਾਨ ਸਿੰਘ ਜੀ ਹੈ, ਉਹਨਾਂ ਦੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਭਰਾ ਜੀ, ਇਹਨਾਂ ਜੇ ਨਹੀਂ ਆਂਦਾ ਵੀ ਮੈਂ ਇਹਨਾਂ ਨੂੰ ਬੇਨਤੀ ਕਰਦਾ ਵਾਂ ਵੀ ਤੁਸੀਂ ਇਹਨਾਂ ਨੂੰ ਨਹੀਂ ਸੁਧਾਰ ਸਕਦੇ, ਇਹਨਾਂ ਨੂੰ ਕਾਤਲੀਆਂ ਜਿਹੜੇ ਕਤਲ ਕਰਦੇ ਇਹਨਾਂ ਨੂੰ ਨਹੀਂ ਸਮਝਾ ਸਕਦੇ, ਮੈਨੂੰ ਦੱਸੋ, ਮੈਂ ਸੇਫਟੀ ਕਰਦਾ ਉਹਨਾਂ ਦੀ ਕੁੜੀਆਂ ਲਈ।
ਬਿਲਕੁਲ, ਉਹਨਾਂ ਕਿਹਾ ਮੈਂ ਰੱਖਿਆ ਕਰੂੰਗਾ, ਮੈਂ ਮੂਹਰੇ ਹੋ ਕੇ ਕਹਿੰਦੇ ਗੋਲੀ ਖਾ ਲੂੰ।
ਹਨਾ, ਉਹਨਾਂ ਹਾਂ, ਮੈਂ ਮੂਹਰੇ ਹੋ ਕੇ ਗੋਲੀ ਖਾ ਲੂੰ। ਤੇ ਮੈਂ ਵੀ ਉਹਨਾਂ ਨੂੰ ਮਾਨ ਸਿੰਘ ਜੀ ਨੂੰ ਕਹਿ ਰਹੀ ਹਾਂ ਕਿ ਜੇ ਤੁਹਾਡੇ ਕੋਲ ਇਹੋ ਜਿਹੇ ਬਲਾਤਕਾਰੀਆਂ ਨੂੰ ਨਹੀਂ ਨੱਥ ਪਾਈ ਜਾਂਦੀ ਤੇ ਨੀਲੇ ਬਾਣੇ ਵਾਲਿਆਂ ਨੂੰ ਅਥਾਰਟੀ ਦੇਵੋ, ਜੇ ਨਾ ਖਾਤਮਾ ਹੋਇਆ ਤਾਂ ਮੈਨੂੰ ਕਹਿ ਦਿਓ।
ਹੂੰ
ਇਹ ਜਿਹੜੇ ਨੰਗੇਜ ਕਰਦੀਆਂ ਨਾ ਕੁੜੀਆਂ ਮੁੰਡੇ, ਇਹ ਵੀ ਖਤਮ ਹੋ ਜਾਣਗੇ। ਜਿਹੜੀ ਥਾਂ ਥਾਂ ਤੇ ਜਗ੍ਹਾ ਜਗ੍ਹਾ ਤੇ ਬਲਾਤਕਾਰ ਹੋਣ, ਉਹ ਵੀ ਖਤਮ ਹੋਣਗੇ। ਇੱਕ ਪਾਸੇ ਹਰ ਜਗ੍ਹਾ ਤੇ ਸਾਨੂੰ ਦੇਖਣ ਨੂੰ ਮਿਲਦਾ, ਪੜ੍ਹਨ ਨੂੰ ਮਿਲਦਾ, ਬੇਟੀ ਬਚਾਓ ਬੇਟੀ ਪੜ੍ਹਾਓ, ਤੇ ਕਿੱਥੇ ਬੇਟੀ ਸੇਫ ਆ?
ਹੂੰ
ਜੇ ਇਹਨੂੰ ਨੱਥ ਪਈ ਹੁੰਦੀ ਨਾ, ਇਹ ਜੇਲ੍ਹ 'ਚ ਹੁੰਦਾ ਤੇ ਅੱਜ ਇਹ ਭੌਂਕਣ ਨੂੰ ਇਹਨੂੰ ਟਾਈਮ ਨਾ ਮਿਲਦਾ। ਪੈਸਾ ਦੇ ਕੇ ਇਹਨੇ ਤੇ ਸ਼ਰੇਆਮ ਕਿਹਾ ਸੀ ਮੈਨੂੰ, ਕਹਿੰਦਾ ਸੀ ਜੇ ਤੂੰ ਮੇਰੇ ਤੇ ਕੋਈ ਕਾਰਵਾਈ ਕਰੇਂਗੀ ਤੇ ਪੁਲਿਸ ਮੇਰੀਆਂ ਜੇਬਾਂ 'ਚ, ਜੱਜ ਤੇ ਵਕੀਲ ਖਰੀਦਣ ਦੀ ਮੈਂ ਔਕਾਤ ਰੱਖਦਾ।
ਹੂੰ ਫਿਰ ਤੁਸੀਂ ਕਾਰਵਾਈ ਕੀਤੀ ਸੀ?
ਇਹ ਪੈਸੇ ਦੇ ਸਿਰ ਤੇ ਕਾਰਵਾਈ ਚੱਲ ਰਹੀ ਹੈ ਜੀ। ਇਹਨੇ
ਪਰ ਕਿਹਾ ਜਾ ਰਿਹਾ ਕਿ ਤੁਹਾਡੇ ਮਾਮਲੇ ਦੇ ਵਿੱਚ ਵੀ ਤੁਹਾਡਾ ਜਿਹੜਾ ਮਾਮਲਾ ਉਹ ਪੁਲਿਸ ਨੇ ਰੱਦ ਕਰ ਦਿੱਤਾ ਸੀ।
ਰੱਦ ਕਰ ਦਿੱਤਾ ਸੀ, ਉਹ ਦੋ ਆਪਸ਼ਨ ਸੀਗੇ, ਉਹਦੇ ਵਿੱਚ ਗੜਬੜ ਹੋਈ ਆ। ਮੈਂ ਅੱਜ ਵੀ ਕਹਿੰਦੀ ਆ, ਕੱਲ ਵੀ ਕਹਿੰਦੀ ਆ।
ਕਿਵੇਂ ਹੋਈ ਆ ਉਹ ਥੋੜਾ ਸਮਝਾਓ ਨਾ ਫਿਰ।
ਇਦਾਂ ਕਿ ਵਕੀਲ ਸਾਹਿਬ ਜਿਹੜੇ ਸੀਗੇ ਮੇਰੇ ਪਹਿਲਾਂ, ਉਹਨਾਂ ਨੇ ਕਿਹਾ ਜੀ ਇਹ ਜਿਹੜਾ ਪਰਚਾ ਡਾਇਰੈਕਟਲੀ ਪਰਚਾ ਹੁੰਦਾ, ਉਹਦੇ ਵਿੱਚ 100 ਖਰੇ ਪਤਾ ਨਹੀਂ 64 ਦੇ ਜਿਹੜੇ ਬਿਆਨ ਹੁੰਦੇ ਆ, ਉਹ ਉਹਨਾਂ ਦੀ ਲੋੜ ਨਹੀਂ ਆ ਜੀ।
ਹਾਂ, ਠੀਕ ਹੈ, ਠੀਕ ਹੈ,
ਵਕੀਲ ਨੇ ਸਾਈਨ ਕਰਤੇ, ਮੈਨੂੰ ਵਕੀਲ ਨੇ ਕਿਹਾ ਜੀ ਇੱਥੇ ਸਾਈਨ ਕਰ ਦੇ, ਮੈਨੂੰ ਕੀ ਪਤਾ ਸੀ, ਮੈਂ ਸਾਈਨ ਕਰ ਦਿੱਤੇ।
ਹੂੰ
ਚਲੋ ਜ਼ਿਆਦਾ ਨਹੀਂ ਪੜ੍ਹੇ ਲਿਖੇ, ਮਾੜਾ ਮੋਟਾ ਸਾਈਨ ਸੂਨ ਤੇ ਕਰ ਹੀ ਲੈਂਦੇ ਆ, ਸਾਈਨ ਕਰ ਦਿੱਤੇ ਮੈਂ।
ਹਾਂ,
ਤੇ ਉਹ ਮੈਨੂੰ 5-6 ਮਹੀਨੇ ਪਤਾ ਲੱਗਾ ਜੀ ਤੁਹਾਡਾ ਤੇ ਪਰਚਾ ਰੱਦ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਤੁਸੀਂ ਐਗਰੀ ਹੋ?
ਠੀਕ ਹੈ,
ਮੈਂ ਜੱਜ ਸਾਹਿਬ ਨੂੰ ਕਹਿਤਾ ਕਿ ਮੈਂ ਐਗਰੀ ਨਹੀਂ ਆ, ਮੈਂ ਸੈਟੀਸਫਾਈ ਨਹੀਂ ਆ, ਮੇਰੇ ਇਸ ਕੇਸ ਦੀ ਦੁਬਾਰਾ ਜਾਂਚ ਕੀਤੀ ਜਾਵੇ, ਤਹਿ
ਹਾਂ, ਠੀਕ ਹੈ, ਹੂੰ
ਤੀਕ ਕੀਤੀ ਜਾਵੇ।
ਠੀਕ ਹੈ,
ਨੰਬਰ 2, ਪਹਿਲੀ ਆਈਓ ਨੂੰ ਮੈਂ ਜਦੋਂ ਟਾਈਮ ਦਿੱਤਾ ਆ ਪਹਿਲੇ ਦਿਨ, ਉਦੋਂ ਮੈਂ ਕਹਿਤਾ 12 12:30 ਦਾ ਲਗਭਗ। ਫਿਰ ਮੈਂ ਅਗਲੇ ਦਿਨ ਫਿਰ ਗਈ ਹਾਂ, ਮੈਂ ਕਿਹਾ ਮੈਡਮ ਜੀ ਬੇਨਤੀ ਹੱਥ ਜੋੜ ਕੇ ਵੀ 4:30 5 ਦਾ ਟਾਈਮ ਹੋਏਗਾ। ਉਹਦੇ 'ਚ ਲੋਕੇਸ਼ਨਾਂ ਜੀ ਅਲੱਗ-ਅਲੱਗ ਆ ਗਏ। ਜਦੋਂ ਹੁਣ 12 ਵਜੇ ਦਾ ਟਾਈਮ ਮੈਂ ਬੋਲਤਾ, ਉਹਨਾਂ ਨੇ 12 ਵਜੇ ਵਾਲਾ ਨੋਟ ਕਰਤਾ, 5 ਵਜੇ ਵਾਲਾ ਨੋਟ ਹੀ ਨਹੀਂ ਕੀਤਾ।
ਹੂੰ
ਇੱਕ ਮੇਰੀ ਤੇ ਹਰਜੀਤ ਦੀ ਜਿਹੜੀ ਹਰਜੀਤ ਤੇ ਬੁੱਚੜ ਦੀ ਹੋਊਗੀ ਨਾ ਲੋਕੇਸ਼ਨ, ਉਹ ਇੱਕ ਜਗ੍ਹਾ ਤੇ ਬੋਲਦੀ ਨਹੀਂ ਸੀ, ਇਸ ਕਰਕੇ ਥੋੜਾ ਜਿਹਾ ਉੱਪਰ ਨੀਚੇ ਹੋ ਗਿਆ।
ਹੂੰ
ਆਪਣਾ ਹੁਣ ਜਾਰੀ ਹੈ ਸਾਰਾ ਕੁਝ, ਕੇਸ ਚੱਲ ਰਿਹਾ। 7ਵੇਂ ਮਹੀਨੇ ਦੀ 11 ਤਰੀਕ ਹੈ ਜੀ, ਚੱਲ ਰਿਹਾ,
ਮਤਲਬ ਹਜੇ ਕੇਸ ਚੱਲ ਰਿਹਾ, ਹਜੇ ਮਤਲਬ ਕੇਸ ਖਤਮ ਨਹੀਂ ਹੋਇਆ ਤੁਹਾਡੇ ਵਾਲਾ, 5 ਸਾਲ ਤੋਂ ਮਤਲਬ ਕੇਸ ਲਗਭਗ ਚੱਲ ਰਿਹਾ ਤੁਹਾਡਾ ਕਹਿਣ ਦਾ।
ਨਾ ਖਤਮ ਹੋਇਆ ਨਹੀਂ, ਚੱਲ ਰਿਹਾ, ਚੱਲ ਰਿਹਾ। ਉਹੀ ਤਾਂ ਮੈਂ ਤੁਹਾਨੂੰ ਬੇਨਤੀ ਕਰ ਰਹੀ ਹਾਂ ਨਾ ਵੀਰ ਜੀ, ਮੈਨੂੰ ਕਈਆਂ ਨੇ ਕਿਹਾ ਕਿ ਤੁਹਾਨੂੰ ਡਰ ਨਹੀਂ ਆ ਰਿਹਾ, ਡਰ ਨਹੀਂ ਆ ਰਿਹਾ ਵੀ ਕਿ ਤੁਸੀਂ ਇੱਕ ਆਮ ਪਰਿਵਾਰ ਦੇ ਹੋ ਕੇ ਐਡੇ ਤਗੜੇ ਬੰਦੇ ਨਾਲ ਮੱਥਾ ਲਾਇਆ।
ਹੂੰ
ਤਗੜਾ ਕਾਹਦਾ ਉਹ? ਇਹ ਤਗੜਾ ਨਹੀਂ ਹੈ, ਤਗੜਾ ਮੇਰੇ ਸ੍ਰੀ ਗੁਰੂ ਰਾਮਦਾਸ ਦਾ ਹੱਥ ਹੈ,
ਹੂੰ
ਜਿਹਦੀ ਬਦੌਲਤ ਮੈਂ ਇਹਦਾ ਸਾਹਮਣਾ ਕੀਤਾ। ਨਹੀਂ ਤੇ ਇਹਨੇ ਜੋ ਕੁਛ ਕੀਤਾ ਨਾ, ਸਾਨੂੰ ਮਾਰਨ ਨਾਲੋਂ ਕੋਈ ਕਮੀ ਨਹੀਂ ਛੱਡੀ ਇਹਨੇ।
ਜਦੋਂ ਜਬਰ ਜਨਾਹ ਕੀਤਾ ਉਦੋਂ ਤੁਹਾਨੂੰ ਡਰਾਇਆ ਧਮਕਾਇਆ ਗਿਆ ਕਿ?
ਬਿਲਕੁਲ ਜੀ, ਉਹੀ ਉਦੋਂ ਹੀ ਕਹਿੰਦਾ ਸੀ ਕਿ ਵੀ ਮਤਲਬ ਕਿਰਪਾਨ ਪਾਉਣੀ ਜਾਣਦਾ, ਚਲਾਉਣੀ ਜਾਣਦਾ, ਘੋੜਾ ਦੱਬਣ ਤੇ ਟਾਈਮ ਨਹੀਂ ਲੱਗਦਾ। ਇਹਦਾ ਮਤਲਬ ਉਹਦੇ ਕੋਲ ਉਦੋਂ ਕੋਈ ਰਫਲ, ਕੋਈ ਪਿਸਤੌਲ ਵਗੈਰਾ ਜੇ ਇਹਦੇ ਕੋਲ ਹੋਣਗੇ ਤਾਂ ਹੀ ਇਹਨੇ ਕਿਹਾ ਨਾ। ਘੋੜਾ ਦੱਬਣ ਤੇ ਟਾਈਮ ਨਹੀਂ ਲੱਗਦਾ, ਤੇਰਾ ਪਰਿਵਾਰ ਮੈਂ ਉਰਦ ਬੁਰਦ ਕਰ ਦੂੰ, ਵੇਖੀ ਸਹੀ। ਤੇ ਸੱਤਾਂ ਇਹ ਵੀ ਕਿਹਾ ਕਿ 7 ਪੀੜ੍ਹੀਆਂ ਤੱਕ ਯਾਦ ਰੱਖੇਂਗੀ ਵੀ ਕਿੱਦਾਂ ਕਿਸੇ ਨੂੰ ਕਿਸੇ ਦੀ ਕੰਪਲੇਂਟ ਕਰੀਦੀ। ਇਹਨੇ ਫਿਰ ਬਲੈਕਮੇਲਿੰਗ ਕੀਤਾ ਜਿਹੜਾ ਇੱਕ ਸ਼੍ਰੋਮਣੀ ਕਮੇਟੀ ਦਾ ਵਾ ਬੰਦਾ ਬਲਦੇਵ ਸਿੰਘ, ਉਹਨੂੰ ਵੀ ਨਹੀਂ ਮੈਂ ਕਹੂੰਗੀ, ਪ੍ਰਚਾਰਕ ਹੈ ਮੰਜੀ ਸਾਹਿਬ ਗੁਰਦੁਆਰੇ ਤੋਂ। ਉਹ ਥੋੜੇ ਕੁਝ ਦਿਨ ਪਹਿਲਾਂ ਉਹਨੇ ਵੀ ਕਥਾ ਵੀ ਕਰਦਾ ਸੀ, ਉਹਨੂੰ ਵੀ ਪਹਿਲਾਂ ਵੀ ਮੈਂ ਕਿਹਾ, ਹੁਣ ਵੀ ਮੈਂ ਕਹਿੰਦੀ ਹਾਂ, ਜਿੱਥੇ ਵੀ ਉਹਨੂੰ ਮੈਂ ਵੇਖ ਲਿਆ ਉੱਥੇ ਉਹਦਾ ਰੱਜ ਕੇ ਵਿਰੋਧ ਕਰਾਂਗੇ, ਉਦੋਂ ਫੜਾਂਗੀ ਉਹਨੂੰ, ਜਦੋਂ ਸਟੇਜ ਤੋਂ ਥੱਲੇ ਉਤਰੇਗਾ ਉਹਦੇ ਨਾਲ ਗੱਲ ਜ਼ਰੂਰ ਕਰਾਂਗੇ, ਉਹਨੂੰ ਮੈਂ ਮਿਲਾਂਗੀ ਜ਼ਰੂਰ ਜਿੱਥੇ ਵੀ ਹੋਇਆ। ਮੈਂ ਇਸੇ ਕੰਮ 'ਚ ਹੀ।
ਉਹਦਾ ਕੀ ਦੋਸ਼ ਹੈ ਇਸ ਮਾਮਲੇ 'ਚ?
ਜਿਹੜੀਆਂ ਹਰਜੀਤ ਨੇ ਫੋਟੋਆਂ ਤੇ ਮੈਨੂੰ ਬਲੈਕਮੇਲਿੰਗ ਕੀਤਾ ਸੀ ਨਾ, ਉਹੀ ਫੋਟੋਆਂ ਉਹਨੇ ਅੱਜ ਤੋਂ 5 ਮਹੀਨੇ ਪਹਿਲਾਂ ਵਾਇਰਲ ਕੀਤੀਆਂ ਬਲਦੇਵ ਨੇ।
ਠੀਕ ਹੈ,
ਬਲਦੇਵ ਨੇ
ਤੁਹਾਡੀਆਂ ਫੋਟੋਆਂ ਕੋਈ ਖਿੱਚੀਆਂ ਗਈਆਂ ਸੀ ਉੱਥੇ?
ਉਹ ਉੱਥੇ ਨਹੀਂ ਖਿੱਚੀਆਂ ਗਈਆਂ, ਮੇਰੇ ਫੋਨ ਦੇ ਵਿੱਚੋਂ ਕੱਢ ਕੇ ਫੋਨ ਦੀਆਂ ਫੋਟੋਆਂ ਪਤਾ ਨਹੀਂ ਜੋ ਕੁਛ ਤੋੜ ਮਰੋੜ ਕਰਕੇ ਕੀ ਕੁਛ ਕਰਕੇ ਉਹਨਾਂ ਨੂੰ ਸੀਲ ਬਣਾ ਕੇ ਵਾਇਰਲ ਕੀਤੀਆਂ ਗਈਆਂ।
ਹੂੰ ਹੂੰ
ਵਾਇਰਲ ਕੀਤੀਆਂ ਬਲਦੇਵ ਨੇ ਆ, ਹਰਜੀਤ ਨੇ ਤੇ ਥਾਣੇ 'ਚ ਦਿੱਤੀਆਂ, ਦਬਾਈਆਂ ਹੀ ਆ ਨਾ, ਪਰ ਉਹਦੇ ਨਾਲੋਂ ਹਰਜੀਤ ਨਾਲੋਂ ਵੱਡਾ ਕੰਮ ਬਲਦੇਵ ਨੇ, ਪ੍ਰਚਾਰਕ ਨੇ ਕੀਤਾ ਅੱਜ ਤੋਂ 5 ਮਹੀਨੇ ਪਹਿਲਾਂ, ਜੋ ਕਿ ਮੈਂ ਬੈੱਡ ਰਿਡਨ ਸੀ।
ਹੂੰ ਹੂੰ
ਮੈਂ ਤੁਹਾਨੂੰ ਸਭ ਵਿਦ ਪ੍ਰੂਫ ਸਾਹਮਣੇ ਲਿਆਵਾਂਗੀ, ਜਦੋਂ ਮੇਰਾ ਆਪਰੇਸ਼ਨ ਹੋਇਆ, ਕਦੋਂ ਮੈਨੂੰ ਛੁੱਟੀ ਮਿਲੀ, ਕਿੰਨਾ ਚਿਰ ਤੱਕ ਮੈਂ ਤੁਰ ਫਿਰ ਨਹੀਂ ਸਕੀ, ਇਹ ਸਾਰਾ ਕੁਝ ਮੈਂ ਜਨਤਕ ਕਰਾਂਗੀ।
ਹੂੰ
ਇਹਦੀਆਂ ਕਾਪੀਆਂ ਜੋ FIR ਆ, ਵੈਸੇ ਤਾਂ ਮੇਰੇ ਫੋਨ 'ਚ ਹੈ, ਜੇ ਕਹੋਗੇ ਤਾਂ ਮੈਂ ਸਾਰਾ ਕੁਝ ਜਨਤਕ ਕਰਾਂਗੀ। ਤੇ ਇਹਦੇ ਹੋਰ ਵੀ ਖੁਲਾਸੇ, ਜਿਹੜੇ 5 ਕੁੜੀਆਂ ਸੀਗੀਆਂ ਨਾ ਮੇਰੇ ਨਾਲ, ਕਿ ਤੁਸੀਂ ਚਲੋ ਮੈਂ ਵਿਆਹੀ ਵਰੀ ਸੀ, ਮੈਂ ਮੈਰਿਡ ਸੀਗੀ, ਉਹ ਅਨਮੈਰਿਡ ਸੀਗੀਆਂ, ਤੇ ਕਹਿਣ ਲੱਗੀਆਂ ਜੀ ਤੁਸੀਂ ਆਵਾਜ਼ ਚੱਕੋ, ਅਸੀਂ ਤੁਹਾਡੇ ਨਾਲ ਆ, ਆਪ ਆਵਾਜ਼ ਉਠਾਓ, ਹਮ ਆਪਕੇ ਸਾਥ ਹੈ, ਆਪਕੇ ਸਾਥ ਹੈ।
ਹੂੰ ਹਾਂ ਹੂੰ
ਮੁੜ ਕੇ ਸਾਥ ਪਤਾ ਨਹੀਂ ਉਹਨਾਂ ਦਾ ਕਿੱਥੇ ਵੜ ਗਿਆ, ਮੁੜ ਕੇ ਉਹਨਾਂ ਦੇ ਨੰਬਰ ਹੀ ਬੰਦ ਹੋ ਗਏ, ਕੋਈ ਮੇਰੇ ਨਾਲ ਆਈ ਨਹੀਂ। ਉਹ ਕੋਈ ਕਿਤੇ ਆਉਂਦੀ ਤੇ ਕੋਈ ਕਿਤੇ ਆਉਂਦੀ ਸੀ। ਅਸੀਂ ਗੁਰੂਆਂ ਪੀਰਾਂ ਦੀ ਧਰਤੀ ਤੇ ਜਨਮ ਲਿਆ, ਇਸ ਗੱਲ ਦਾ ਜਵਾਬ ਲਵਾਂਗੇ। ਗੁਰੂ ਸਾਹਿਬ ਦਾ ਹੱਥ ਹੈ, ਇਹ ਬਹੁਤ ਕੁਝ ਇਹਦਾ ਤੁਹਾਡੇ ਅੱਗੇ ਸਾਹਮਣੇ ਆਉਣ ਵਾਲਾ ਥੋੜੇ ਸਮੇਂ 'ਚ, ਹੋਰ ਵੀ ਕੁਝ ਆਏਗਾ।
ਕਿਤੇ ਉਹ ਅੰਮ੍ਰਿਤਪਾਲ ਦੇ ਖਿਲਾਫ ਬੋਲ ਰਿਹਾ ਹੈ, ਇਸ ਗੱਲ ਕਰਕੇ ਤੁਹਾਨੂੰ ਕਿਸੇ ਵੱਲੋਂ ਲਿਆਂਦਾ ਤਾਂ ਨਹੀਂ ਗਿਆ, ਕਿਸੇ ਵੱਲੋਂ ਕਿਹਾ ਤਾਂ ਨਹੀਂ ਗਿਆ ਕਿ ਤੁਸੀਂ ਉਹਦੇ ਖਿਲਾਫ ਬੋਲੋ?
ਕਿਹਦੇ? ਹਰਜੀਤ ਦੇ ਖਿਲਾਫ?
ਹਰਜੀਤ ਦੇ।
ਉਹ ਤੇ ਅੱਜ ਦੀ ਗੱਲ ਆ ਨਾ, ਅੰਮ੍ਰਿਤਪਾਲ ਮਹਿਰੋਂ ਸਿੰਘ ਵੀਰ ਜੀ ਦੀ ਅੱਜ ਦੀ ਗੱਲ ਆ।
ਹੂੰ
ਮੇਰਾ ਤੇ ਇਹਦੇ ਬੁੱਚੜ ਨਾਲ 5 ਸਾਲ ਤੋਂ ਪੰਗਾ ਪੈ ਰਿਹਾ। ਮੈਂ ਤੇ ਅੱਜ ਤੋਂ 5 ਸਾਲ ਪਹਿਲਾਂ ਕਿੰਨੀਆਂ ਵੀਡੀਓ ਕਰ ਚੁੱਕੀ ਆ ਇਹਦੇ ਨਾਲ ਕਰ ਚੁੱਕੇ।
ਹੂੰ
ਇਹ ਫਿਰ ਭੱਜਾ ਵਾ, ਇੱਧਰ ਉੱਧਰ ਹੀ ਰਹਿੰਦਾ, ਘਰ ਥੋੜੀ ਆਉਂਦਾ ਏ।
ਹੂੰ
ਨਾ ਤਾਂ ਇਹ ਦਿਨੇ ਕਿਤੇ ਸੜਕਾਂ ਤੇ ਆ ਸਕਦਾ।
ਇਹ ਵੀਰ ਜੀ ਜੋ ਕੁਛ ਇਹ ਬੋਲ ਰਿਹਾ ਨਾ, ਇਹਨੂੰ ਜਿੱਦਾਂ ਇਹ ਕਹਿੰਦਾ ਵੀ ਇਹ ਏਜੰਸੀਆਂ ਦਾ ਬੰਦਾ, ਅੰਮ੍ਰਿਤਪਾਲ ਸਿੰਘ ਮਹਿਰੋਂ ਏਜੰਸੀਆਂ ਦਾ ਬੰਦਾ
ਹਾਂ ਹਾਂ, ਕਹਿ ਰਿਹਾ, ਉਹ ਕਹਿੰਦਾ ISI ਦਾ ਬੰਦਾ ਹੂੰ
ਕਹਿ ਰਿਹਾ ਨਾ, ਇਹ ਖੁਦ ਇਹੋ ਜਿਹਾ, ਇਹਨੂੰ ਪੁੱਛੋ ਵੀ ਤੈਨੂੰ ਕਿਹਦੀ ਸਪੋਰਟ ਆ? ਤੂੰ ਐਡਾ ਵੱਡਾ ਕੰਮ ਕਰਕੇ ਤੈਨੂੰ ਕਿਸੇ ਪੁਲਿਸ ਨੇ ਪੁੱਛਿਆ ਦੱਸਿਆ ਨਹੀਂ, ਤੂੰ ਕਿਹਦਾ ਆ? ਤੂੰ ਇੰਨਾ ਕੁਝ ਬੋਲ ਰਿਹਾ, ਤੂੰ ਕਿੰਨਾ ਕੁਝ ਬੋਲਿਆ, ਤੂੰ ਸੰਤਾਂ ਮਹਾਂਪੁਰਸ਼ਾਂ ਬਾਰੇ ਬੋਲਿਆ। ਇਹਨੇ ਅੱਜ ਤੋਂ ਕੁਝ ਸਮਾਂ ਪਹਿਲਾਂ ਇੱਕ ਵੀਡੀਓ ਹੈਗੀ ਆ, ਉਹ ਤੁਹਾਨੂੰ ਕਲਿੱਪ ਦੇ ਦਾਂਗੇ, ਜਿੱਥੇ ਕਹਿ ਰਿਹਾ ਕਿ ਮੈਂ ਪੰਜਾਬ 'ਚ ਜਨਮ ਲੈ ਕੇ ਮੈਨੂੰ ਸ਼ਰਮ ਮਹਿਸੂਸ ਹੁੰਦੀ ਆ। ਤੁਸੀਂ ਸੁਣੀ ਹੋਣੀ ਆ।
ਹੂੰ
ਉਸੇ ਪੰਜਾਬ ਦੀ ਅੱਜ ਗੱਲ ਕਰ ਰਿਹਾ, ਤੈਨੂੰ ਸ਼ਰਮ ਨਹੀਂ ਆਉਂਦੀ ਗੱਲ ਕਰਦਿਆਂ ਨੂੰ ਇਹਨੂੰ? ਇੱਥੇ ਬੜਾ ਵੱਡਾ ਇਹ ਵੀਰ ਜੀ ਗੱਲ ਹੈ।
ਹੂੰ
ਇਹਦੇ ਦੋਗਲਾ ਕਦੀ ਪੂਛ ਮਾਰ ਕੇ ਉੱਥੇ ਤੇ ਕਦੀ ਉੱਥੇ, ਇਹਨੂੰ ਛਿੱਤਰਾਂ ਦੀ ਘਾਟ ਆ।
ਜੇਕਰ ਇਹ ਮਸਲਾ ਚੱਲ ਰਿਹਾ ਹੈ, ਤੁਹਾਨੂੰ ਕੀ ਉਮੀਦ ਹੈਗੀ ਕਿ ਮੈਨੂੰ ਇਨਸਾਫ ਮਿਲੂ ਇਸ ਮਸਲੇ 'ਚ?
ਦੇਖੋ ਜੀ, ਇਨਸਾਫ ਮੈਨੂੰ ਮਿਲੂਗਾ। ਸੱਚ ਦਾ ਜਿਹੜਾ ਨਾ ਸੁਣਨਾ ਵੀ ਔਖਾ, ਬੋਲਣਾ ਵੀ ਔਖਾ।
ਹੂੰ ਹੂੰ
ਸੱਚ ਬੋਲਣ ਦਾ ਵੀ ਦਮ ਹੋਣਾ ਚਾਹੀਦਾ ਤੇ ਸੁਣਨ ਦਾ ਵੀ ਦਮ ਹੋਣਾ ਚਾਹੀਦਾ। ਇਹਨੇ ਬੜੇ ਬੰਦੇ, ਬੜੀਆਂ ਪਾਰਟੀਆਂ, ਬਥੇਰੇ ਬਾਬੇ ਬੂਬੇ ਨੇ ਇਕੱਠੇ ਕਰਕੇ ਲਿਆਂਦੇ ਸੀ, ਪਖੰਡੀ ਝੁੰਡੀ ਸਾਧ ਜਿਹੜੇ ਠਰਕੀ ਠਰਕੀ ਹੈ ਨਾ ਜਿਹੜੇ, ਉਹ ਲਿਆਇਆ ਸੀ ਇਹ ਵੀ ਮੈਂ ਸੱਚਾ ਵਾਂ, ਮੈਂ ਸੱਚਾ।
ਹੂੰ
ਮੈਂ ਇੱਕੋ ਗੱਲ ਕਹੀ, ਮੈਂ ਕਿਹਾ ਜੇ ਸੱਚਾ ਚੱਲ ਪੰਜਾਂ ਸਿੰਘਾਂ ਦੇ ਪਾਸ ਪੇਸ਼ ਹੋ ਜਾ ਦਰਬਾਰ ਸਾਹਿਬ, ਚੱਲ ਖਰਚਾ ਮੈਂ ਹੀ ਕਰਦੇ ਗੱਡੀਆਂ ਦਾ।
ਹੂੰ
ਕਿਹਾ ਕਿਉਂ ਨਹੀਂ? ਇਹਦੀ ਔਕਾਤ ਇੰਨੀ ਕੁ ਹੈ ਨਹੀਂ ਆ।
ਤੁਸੀਂ ਦਰਬਾਰ ਸਾਹਿਬ ਤੱਕ ਵੀ ਪਹੁੰਚ ਕੀਤੀ ਸੀ? ਮਤਲਬ ਅਕਾਲ ਤਖਤ ਸਾਹਿਬ ਤੇ?
ਹਾਂਜੀ, ਸਭ ਕੁਝ। ਹਾਂਜੀ।
ਕੌਣ ਸੀ ਉਦੋਂ?
ਗਿਆਨੀ ਰਘਬੀਰ ਸਿੰਘ ਜੀ ਵੀਰ ਜੀ, ਜਥੇਦਾਰ ਸਾਹਿਬ।
ਫਿਰ ਉਹਨਾਂ ਨੇ ਕੀ ਕਿਹਾ?
ਦੇਖੋ ਜੀ, ਉਹਨਾਂ ਨੇ ਵੀ ਅਜੇ ਕੋਈ ਸੁਣਵਾਈ ਨਹੀਂ ਅਜੇ ਮੇਰੀ ਹੋਈ, ਕਿਉਂਕਿ ਉਹਨਾਂ ਤੇ ਜਦੋਂ ਜਾਈਦਾ ਮਸਲੇ ਇੰਨੇ ਤਗੜੇ ਆ, ਇੱਕ ਮਸਲੇ ਨੂੰ ਭੁੱਲ ਕੇ ਦੂਜਾ ਤਿਆਰ ਹੋ ਜਾਂਦਾ।
ਹੂੰ
ਹੁਣ ਦੇਖੋ ਫਿਰ ਮਿਲਣਾ ਚਾਹੁੰਦੇ ਅਸੀਂ, ਦੇਖੋ ਕੀ ਕਰਦੇ ਆ। ਵਿਸ਼ਵਾਸ, ਆਸ, ਉਮੀਦ ਦੇ ਸਿਰ ਤੇ ਮੈਂ ਜੀਵੀ ਜਾਂਦੀ ਆ ਕਿ ਕਦੇ ਤੇ ਇਨਸਾਫ ਮੈਨੂੰ ਜ਼ਰੂਰ ਮਿਲੇਗਾ।
ਹੂੰ ਜਿਹੜਾ ਤੁਸੀਂ ਆਪਰੇਸ਼ਨ ਕਹਿੰਦੇ ਹੋ ਜਾਂ ਤੁਹਾਨੂੰ ਬੈੱਡ ਤੇ ਪੈਣਾ ਪਿਆ, ਉਹਦਾ ਕਾਰਨ ਕੀ ਸੀ?
ਉਹਦਾ ਕਾਰਨ ਵੀਰ ਜੀ, ਜਦੋਂ ਦੀ ਇਹਨੇ ਇੱਕ ਦਵਾਈ ਦਿੱਤੀ ਸੀ, ਮੈਂ ਕੁਛ ਦਿਨ ਹੀ ਪੀਤੀ ਸੀ, ਉਹਦੇ ਤੋਂ ਬਾਅਦ ਮੈਨੂੰ ਜ਼ਿਆਦਾ ਮੇਰੀ ਹਾਲਾਤ ਜਿਹੜੇ ਮਾੜੇ ਹੁੰਦੇ ਗਏ ਹੁੰਦੇ ਗਏ। 2-3 ਸਾਲ ਮੇਰੀ ਕਦੀ ਕਿਤੇ ਦਵਾਈ, ਕਦੀ ਕਿਤੇ ਦਵਾਈ, ਤੇ ਅੰਦਰ ਵਾਲੇ ਜਿਹੜੇ ਦੋ ਪਾਰਟ ਸੀਗੇ ਮੇਰੇ।
ਪਹਿਲਾਂ ਤੁਹਾਨੂੰ ਦਵਾਈ ਦਵਾ ਰਹੇ ਸੀ?
ਹਾਂ,
ਇਹ ਜਦੋਂ ਇਹ ਘਟਨਾਕ੍ਰਮ ਤੋਂ ਬਾਅਦ ਦੀ ਗੱਲ ਹੈ ਕਿ ਪਹਿਲਾਂ ਦੀ ਗੱਲ ਆ?
ਪਹਿਲਾਂ ਦੀ।
ਪਹਿਲਾਂ ਦੀ ਗੱਲ ਆ।
ਪਹਿਲਾਂ ਇਹਨੇ ਜਦੋਂ ਦਵਾਈ ਜੜੀ ਬੂਟੀ ਜਿਹੜੀ ਦਿੱਤੀ ਆ, ਉਹ ਅਸੀਂ ਖਾਧੀ ਆ, ਮੈਂ ਕੁਛ ਦਿਨ ਖਾਧੀ ਆ, ਮੈਂ ਠੀਕ ਆ।
ਹੂੰ
ਮਤਲਬ ਜਿੱਦਾਂ ਉਹ ਦਵਾਈ ਜਿਹੜੀ ਦੇਸੀ ਸੀਗੀ, ਉਹਦੇ ਨਾਲ ਹੁਣ ਮੈਂ ਤੁਹਾਨੂੰ ਕਿਸ ਤਰੀਕੇ ਨਾਲ ਸਮਝਾਵਾਂ, ਠੀਕ ਹੈ?
ਮੈਂ ਸਮਝਦਾ, ਠੀਕ ਹੈ। ਨਹੀਂ, ਉਹ ਤੁਸੀਂ ਨਾ ਬੋਲੋ।
ਹਾਂਜੀ। ਤੇ ਉਹ ਜਦੋਂ ਮੈਂ ਦਵਾਈ ਖਾਧੀ, ਮੇਰੀ ਜ਼ਿਆਦਾ ਸਰੀਰ ਮਤਲਬ ਚੜ੍ਹਨਾ ਸ਼ੁਰੂ ਹੋ ਗਿਆ, ਮੇਰੇ ਅੰਦਰ ਖੂਨ ਬਹੁਤ ਘੱਟ ਹੋ ਗਿਆ। ਤੇ ਫਿਰ ਦਵਾ ਦਵ ਇਹਨਾਂ ਨੇ ਪ੍ਰਾਈਵੇਟ ਮੈਨੂੰ ਹਸਪੀਟਲ ਲੈ ਕੇ ਸੁਹਾਣਾ ਸਾਹਿਬ ਗੁਰਦੁਆਰੇ ਜਿਹੜਾ ਹੈਗਾ ਨੀ ਸੁਹਾਣੇ ਦਾ ਉੱਥੇ ਹਸਪੀਟਲ ਸ਼੍ਰੀ ਹਰਿਕ੍ਰਿਸ਼ਨ ਤੇ ਆਈਏ, ਉੱਥੋਂ ਜਾ ਕੇ ਮੇਰਾ ਇਲਾਜ ਸ਼ੁਰੂ ਹੋਇਆ।
ਠੀਕ ਹੈ। ਹਾਂ, ਠੀਕ ਹੈ।
ਹੁਣ ਵੀ ਮੇਰਾ ਆਪਰੇਸ਼ਨ ਵੀ ਉੱਥੋਂ ਹੀ ਹੋਇਆ।
ਉਹ ਇਲਾਜ ਹਰਜੀਤ ਸਿੰਘ ਰਸੂਲਪੁਰ ਕਰਾ ਰਹੇ ਸੀ ਤੁਹਾਡਾ?
ਨਾ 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 ਨਾ, ਮੇਰੇ ਸਰਦਾਰ ਜੀ, ਮੇਰੇ ਘਰ ਦੇ, ਮੇਰੇ ਹਸਬੈਂਡ ਕਰਾ ਰਹੇ।
ਕੌਣ ਕਰਾ ਰਹੇ ਸੀ? ਤੁਹਾਡੇ ਘਰ ਦੇ ਕਰਾ ਰਹੇ ਸੀ।
ਹਾਂ।
ਠੀਕ ਹੈ। ਤੇ ਜਦੋਂ ਤੁਹਾਡੇ ਨਾਲ ਦੁਸ਼ਕਰਮ ਹੁੰਦਾ ਹੈ, ਜਨਾਹ ਹੁੰਦਾ ਹੈ, ਤਾਂ ਉਸ ਤੋਂ ਬਾਅਦ ਹੀ ਤੁਸੀਂ ਨਾਲ ਦੀ ਨਾਲ ਆ ਗਏ ਸੀ ਬਾਹਰ? ਉਦੋਂ ਨਾਲ ਦੀ ਨਾਲ ਤੁਸੀਂ FIR ਕਰਾਈ?
ਨਹੀਂ, ਇਹਨੇ ਧਮਕੀਆਂ, ਇਹ ਜਿਹੜੇ ਤਰੀਕੇ ਨਾਲ ਇਹਨੇ ਗੱਲ ਕੀਤੀ ਸੀ ਨਾ, ਉਸ ਮੌਕੇ ਤੇ ਮੁਤਾਬਕ ਸ਼ਾਇਦ ਜੇ ਮੈਂ ਦਿਮਾਗ ਮੇਰਾ ਵੀ ਕੰਮ ਕਰ ਜਾਂਦਾ ਤਾਂ ਜ਼ਿਆਦਾ ਮੇਰਾ ਘਰ ਚਾ ਮੇਰਾ ਪਰਿਵਾਰ ਚੱਲ ਜਾਣਾ ਸੀ ਮੇਰੇ ਤੋਂ, ਕਿਉਂਕਿ ਮੇਰੇ ਸਰਦਾਰ ਜੀ ਉਹਦੇ ਤੇ ਵਿਸ਼ਵਾਸ ਇੰਨਾ ਕਰਦੇ ਸੀ ਕਿ ਮੈਨੂੰ ਛੱਡ ਸਕਦੇ ਸੀ, ਉਹਨੂੰ ਨਹੀਂ ਸੀ ਛੱਡ ਸਕਦੇ।
ਤੁਹਾਡਾ ਪਰਿਵਾਰ ਪਹਿਲਾਂ ਹਰਜੀਤ ਸਿੰਘ ਰਸੂਲਪੁਰ ਦੇ ਨਾਲ ਸੀ?
ਹਾਂਜੀ, ਸਰਦਾਰ ਜੀ ਤੇ ਰਹਿੰਦੇ ਹੀ ਉਹਦੇ ਨਾਲ ਸੀਗੇ।
ਫਿਰ ਤੁਹਾਨੂੰ ਉੱਥੇ ਸੇਵਾ ਕਰਨੀ ਬੁਲਾਇਆ ਗਿਆ?
ਹਾਂਜੀ, ਅਸੀਂ ਦੋਨੋਂ ਜੀ ਜਾਂਦੇ ਸੀ। ਇਹ ਨਹੀਂ ਕਿ ਮੈਂ ਇਕੱਲੀ ਉਹਦੇ ਨਾਲ ਜਾਂਦੀ ਸੀ, ਨਾ ਨਾ, ਅਸੀਂ ਦੋਨੋਂ ਹਸਬੈਂਡ ਵਾਈਫ ਇਕੱਠੇ ਹੀ ਰਹਿੰਦੇ ਆ। ਜੋ ਸਾਡਾ ਪ੍ਰਮਾਤਮਾ ਨੇ ਮੇਲ ਬਣਾਇਆ, ਅਸੀਂ ਜਿੱਥੇ ਵੀ ਜਾਂਦੇ ਇਕੱਠੇ ਹੀ ਰਹਿੰਦੇ ਆ। ਅਸੀਂ ਇਕੱਠੇ ਹੀ ਕੰਮ ਕਰਦੇ, ਇਕੱਠੇ ਹੀ ਅਸੀਂ ਜਾਂਦੇ ਆ ਉਹਦੇ ਕੋਲ, ਅਸੀਂ ਇਕੱਠੇ ਹੀ ਜਾਂਦੇ ਸੀ।
ਠੀਕ ਹੈ।
ਤੇ ਇਹ ਲੰਗਰ ਵਰਤਾਉਣ ਚਲੇ ਗਏ ਸੀ ਤੇ ਮੈਨੂੰ ਕਹਿੰਦਾ, ਵਿਸਾਖੀ ਵਾਲਾ ਦਿਨ ਸੀ, ਤੇ ਮੈਨੂੰ ਕਹਿੰਦਾ ਤੁਸੀਂ ਸੇਵਾ ਕਰਨੀ ਹੈ ਮੇਰੀ, ਜਾਣੇ ਭਲਾ। ਮੇਰੇ ਮਤਲਬ ਸੋਚ ਵੀ ਨਹੀਂ ਸਕਦੇ ਵੀ ਇਹ ਇਹਦੀ ਹਰਕਤ ਕਰ ਸਕਦਾ ਹੈ। ਇਹ ਹਨੇਰੇ 'ਚ ਰੱਖਿਆ ਗਿਆ ਸਾਨੂੰ।
ਤੁਸੀਂ ਹੋਰ ਕੁੜੀਆਂ ਦਾ ਜ਼ਿਕਰ ਕਰ ਰਹੇ ਹੋ, ਉਹ ਕੁੜੀਆਂ ਦਾ ਕੀ ਸੀਨ ਸੀ?
ਉਹਨਾਂ ਕੁੜੀਆਂ ਦੇ ਨਾਲ ਵੀ ਇਹੀ ਹਰਕਤਾਂ ਹੋਈਆਂ। ਉਹਨਾਂ ਨੇ ਕਿਹਾ ਕਿ ਅਸੀਂ ਵੀ ਇਹਦੇ ਤੋਂ ਪਰੇਸ਼ਾਨ ਆ ਤੇ ਸਾਡੀ ਮਜਬੂਰੀ ਆ ਵੀ ਸਾਨੂੰ ਇਹਦੇ ਦਫ਼ਤਰ 'ਚ ਕੰਮ ਵੀ ਕਰਨਾ ਪੈ ਰਿਹਾ ਤੇ ਅਸੀਂ ਗੱਲ ਵੀ ਨਹੀਂ ਕਰ ਸਕਦੇ ਵੀ ਇਹ ਪੈਸੇ ਧੇਲੇ ਵਾਲਾ, ਇਹਨੇ ਛੱਡਣਾ ਨਹੀਂ ਹੈ ਸਾਨੂੰ। ਤੁਸੀਂ ਵੀ ਗੱਲ ਚੱਕੋ, ਆਪਾਂ ਸਾਰੇ ਇਕੱਠੇ ਹੋ ਕੇ ਨਾ ਤੇ ਇਹਦੇ ਨਾਲ ਇਹਨੂੰ ਮਤਲਬ ਇਹਦੇ ਤੇ ਕਾਰਵਾਈ ਕਰਦੇ ਆ। ਪਹਿਲਾਂ ਮੈਨੂੰ ਕਹਿਤਾ, ਜਦੋਂ ਮੈਂ ਕਾਰਵਾਈ ਸ਼ੁਰੂ ਕਰ ਦਿੱਤੀ ਆ ਤੇ ਮੁੜ ਕੇ ਉਹ ਪਤਾ ਨਹੀਂ ਕੀ ਹੋ ਗਿਆ, ਇੱਕ ਤਾਂ ਬਾਹਰ ਚਲੇ ਗਈ, ਅੱਜ ਵੀ ਬਾਹਰ ਆ।
ਕੀ ਲੱਗਦਾ ਉਹ ਕੁੜੀਆਂ ਨੂੰ ਪੈਸਾ ਦੇ ਕੇ ਦਬਾ ਲਿਆ ਗਿਆ ਕਿ ਉਹਨਾਂ ਨੂੰ ਕੋਈ ਡਰਾ ਧਮਕਾ ਕੇ ਦਬਾ ਲਿਆ ਗਿਆ, ਕੀ ਲੱਗਦਾ?
ਡਰਾਇਆ ਧਮਕਾਇਆ ਵੀ ਜਾ ਸਕਦਾ। ਦੇਖੋ ਜੀ, ਇਹ ਪੈਸੇ ਵਾਲਾ ਜਿੰਨੇ ਕਿਹਾ ਕਿ ਮੈਂ ਜੱਜ ਵਕੀਲ ਹੀ ਖਰੀਦ ਲੂੰਗਾ, ਤੇ ਕੁੜੀ ਨਹੀਂ ਖਰੀਦ ਸਕਦਾ ਉਹ? ਤੁਸੀਂ ਖੁਦ ਸੋਚੋ, ਕੁੜੀ ਵੀ ਖਰੀਦ ਸਕਦਾ ਨਾ ਉਹ, ਕਿਉਂਕਿ ਮਜਬੂਰੀ ਆ, ਮਜਬੂਰੀਆਂ ਦੇ ਨਜਾਇਜ਼ ਫਾਇਦੇ ਉਠਾਏ। ਸਾਡਾ ਵੀ ਮਜਬੂਰੀ ਦਾ ਨਜਾਇਜ਼ ਫਾਇਦਾ ਉਠਾਇਆ, ਨਜਾਇਜ਼ ਫਾਇਦਾ ਉਠਾ ਰਿਹਾ ਨਾ। ਤੇ ਇਹ ਤਾਂ ਬੁੱਚੜ ਹੈ, ਇਹ ਬਲਾਤਕਾਰੀ ਹੈ। ਇਹ ਕਿਹੜੇ ਪੰਜਾਬ ਦੀ, ਇਹਨੂੰ ਕਹ ਪੰਜਾਬ ਦੀ ਗੱਲ ਨਾ ਕਰੇ ਤੇ ਚੰਗਾ। ਤੂੰ ਮੈਂ ਪੱਤਰਕਾਰਾਂ ਵੀਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦੀ ਆ ਵੀ ਇਹਦੇ ਵਰਗੇ ਤੇ ਨਾ ਹੀ ਇੰਟਰਵਿਊ ਕਰੋ ਤੇ ਚੰਗੀ ਗੱਲ ਆ, ਕਿਉਂਕਿ ਹੋਰ ਵੀ ਖੂਨ ਖੌਲਦਾ, ਇਹਦੀਆਂ ਗੱਲਾਂ ਸੁਣ ਕੇ ਅੱਗ ਲੱਗਦੀ ਆ ਵੀ ਇਹੋ ਜਿਹੇ ਬੁੱਚੜ ਸਾਡੇ ਪੰਜਾਬ 'ਚ ਪੈਦਾ ਹੋਏ ਆ ਤੇ ਇਹ ਨਹੀਂ ਹੋਣ ਦੇਣੇ। ਇਹ ਕਹਿੰਦਾ ਕਿ ਮੈਨੂੰ ਬੱਚਿਆਂ ਦਾ ਦਰਦ ਬੜਾ, ਮੈਂ ਬੱਚੇ ਰੋਂਦੇ ਵੇਖੇ ਨਹੀਂ ਜਾਂਦੇ। ਤੇ ਅਸੀਂ ਵੀ ਘਰ ਬਰਬਾਦ ਲੋਕਾਂ ਦੇ ਹੁੰਦੇ ਨਹੀਂ ਵੇਖ ਸਕਦੇ, ਅਸੀਂ ਆਪਣਾ ਪੰਜਾਬ ਬਰਬਾਦ ਹੁੰਦਾ ਨਹੀਂ ਵੇਖ ਸਕਦੇ। ਇੱਥੇ ਵੀ ਹੈ।
ਠੀਕ ਹੈ, ਤੁਸੀਂ ਗੱਲਬਾਤ ਕੀਤੀ, ਧੰਨਵਾਦ। ਤਾਂ ਇਹ ਸਨ ਉਹ ਬੀਬੀ ਜੋ ਪੀੜਤ ਨੇ, ਖੁਦ ਨੂੰ ਦੱਸ ਰਹੇ ਨੇ ਕਿ ਸਾਫ਼ ਤੌਰ ਦੇ ਉੱਤੇ, ਕਥਿਤ ਤੌਰ ਦੇ ਉੱਤੇ ਦੋਸ਼ ਇਹਨਾਂ ਨੇ ਲਗਾਏ ਨੇ ਤੇ ਇਹਨਾਂ ਨੇ ਦੱਸਿਆ ਕਿ ਇਹਨਾਂ ਦਾ ਮਾਮਲਾ ਲਗਾਤਾਰ ਪਿਛਲੇ ਸਮੇਂ ਤੋਂ ਜਿਹੜਾ ਉਹ ਅਦਾਲਤ ਦੇ ਵਿੱਚ ਚੱਲ ਰਿਹਾ, ਅਦਾਲਤ ਦੇ ਜਿਹੜਾ ਵਿੱਚ ਇਸ ਦੀ ਕਾਰਵਾਈ ਚੱਲ ਰਹੀ ਹੈ। ਜੋ ਕੁਝ ਜਿਹੜਾ ਪੱਖ ਸਾਹਮਣੇ ਇੱਕ ਹੋਰ ਸੀ ਜੋ ਸਾਡੇ ਕੋਲ ਗੱਲਬਾਤ ਸੀ ਕਿ ਇਹ ਮਾਮਲਾ ਰੱਦ ਕਰ ਦਿੱਤਾ ਗਿਆ, ਉਸ ਦੇ ਬਾਰੇ ਵੀ ਇਹਨਾਂ ਨੇ ਦੱਸਿਆ ਕਿ ਇਹ ਮਾਮਲਾ ਰੱਦ ਨਹੀਂ ਕੀਤਾ ਗਿਆ, ਇਹ ਮੁੜ ਤੋਂ ਚੱਲ ਰਿਹਾ। ਇਹਨਾਂ ਦੇ ਨਾਲ ਇਹਨਾਂ ਨੂੰ ਨਹੀਂ ਸੀ ਦੱਸਿਆ ਗਿਆ, ਇਹਨਾਂ ਤੋਂ ਕੋਈ ਸਾਈਨ ਕਰਵਾ ਲਏ ਗਏ ਵਕੀਲ ਦੇ ਵੱਲੋਂ, ਇਹਨਾਂ ਨੂੰ ਨਹੀਂ ਸੀ ਪਤਾ। ਤਾਂ ਇਹਨਾਂ ਦਾ ਕਹਿਣਾ ਕਿ ਹੁਣ ਅਜੇ ਵੀ ਇਹ ਮਾਮਲਾ ਜਿਹੜਾ ਉਹ ਕੋਰਟ ਦੇ ਵਿੱਚ ਚੱਲ ਰਿਹਾ, ਇਹਦੀ ਤਰੀਕਾਂ ਹਜੇ ਚੱਲ ਰਹੀਆਂ ਨੇ।
ਕੋਈ ਵੀ ਬੰਦਾ ਕਿਸੇ ਤੇ ਕਦੇ ਵੀ ਦੋਸ਼ ਲਾ ਸਕਦਾ ਹੈ, ਦੋਸ਼ ਲਾਉਣ ਤੇ ਬਾਅਦ ਫਿਰ ਕੀ ਹੈ, ਤੁਸੀਂ ਪੁਲਿਸ ਕੋਲ ਜਾਓਗੇ, ਪੁਲਿਸ ਆਪਣੀ ਕਾਰਵਾਈ ਕਰਦੀ ਹੈ, ਉਹ ਤੋਂ ਬਾਅਦ ਫਿਰ ਮਾਮਲਾ ਕੋਰਟ 'ਚ ਜਾਂਦਾ ਹੈ। ਕੋਰਟ ਡਿਸਾਈਡ ਕਰਦਾ ਹੈ ਕਿ ਇਹ ਬੰਦਾ ਦੋਸ਼ੀ ਆ ਕਿ ਨਿਰਦੋਸ਼ ਹੈ। ਅਤੇ ਜਦੋਂ ਇਹ ਮੰਨ ਲਓ ਲੋਕਾਂ ਨੇ ਪੈਸੇ ਲੈ ਕੇ ਮੈਨੂੰ ਬਲੈਕਮੇਲ ਕਰਨ ਵਾਸਤੇ ਇਹ ਲੋਕ ਆਏ, ਇਹਨਾਂ ਨੇ ਦੋਸ਼ ਲਗਾਏ, ਪੁਲਿਸ ਨੇ ਆਪਣੀ ਕਾਰਵਾਈ ਕਰੀ ਅਤੇ ਮੈਂ ਆਪਣਾ ਪੱਖ ਰੱਖਿਆ, ਇਨਕੁਆਇਰੀ ਜੁਆਇਨ ਕਰੀ, ਜਿੱਥੇ ਮੈਨੂੰ ਨਿਰਦੋਸ਼ ਪਾਇਆ ਗਿਆ ਅਤੇ ਉਹ ਪੁਲਿਸ ਵੱਲੋਂ ਪਰਚਾ ਕੈਂਸਲ ਕੀਤਾ ਗਿਆ। ਲੇਕਿਨ ਉਸੇ ਇੱਕ ਚੀਜ਼ ਨੂੰ ਲੈ ਕੇ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਮੇਰੇ ਵਿਰੋਧੀ ਨੇ ਜਿਹੜੇ, ਉਹ ਸਿਰਫ ਉਹਨੂੰ ਇਸ਼ੂ ਬਣਾ ਕੇ ਮੈਨੂੰ ਸਿਰਫ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਜਦ ਕਿ ਇਹ ਮਾਮਲਾ ਕੋਰਟ ਦਾ ਹੈ। ਕੋਰਟ ਦੇ ਵਿੱਚ ਆਲਰੇਡੀ ਉਹ ਪਰਚਾ ਕੈਂਸਲ ਦਾ, ਮੇਰਾ ਇਹਦੇ ਨਾਲ ਕੋਈ ਉਹ ਜਿਹਾ ਪਾਰਟ ਨਹੀਂ ਹੈ। ਜੇ ਚੱਲ ਰਿਹਾ ਤਾਂ ਕਿਹੜੀ ਕੋਰਟ 'ਚ ਚੱਲ ਰਿਹਾ, ਕਿੰਨੀ ਉਹਨਾਂ ਦੀ ਡੇਟ ਹੈ, ਤੁਸੀਂ ਕੋਰਟ 'ਚ ਜਾ ਕੇ ਪੁੱਛੋ। ਤੁਹਾਨੂੰ ਜੇ ਕੋਈ ਚੀਜ਼ ਦਾ ਪਤਾ ਲੱਗੇਗਾ, ਉਹਨੂੰ ਪੁੱਛੋ ਕਿ ਜਿਹੜੀ ਇੱਥੇ ਰਿਪੋਰਟ ਐਸਐਸਪੀ ਸਾਹਿਬ ਨੇ ਸਬਮਿਟ ਕੀਤੀ ਆ, ਜਿਹੜੀ ਪੁਲਿਸ ਨੇ ਉੱਥੇ ਕੋਰਟ 'ਚ ਜਾ ਕੇ ਰਿਪੋਰਟ ਸਬਮਿਟ ਕੀਤੀ ਆ, ਉਹ ਕੀ ਰਿਪੋਰਟ ਹੈ? ਤੁਹਾਡਾ ਅਗੇਂਸਟ ਅੱਜ ਕੋਈ ਤੁਹਾਡੇ 'ਤੇ ਕੋਈ ਬਲੇਮ ਲਾਵੇ, ਉਹਨੂੰ ਜਦੋਂ ਕੈਂਸਲੇਸ਼ਨ ਰਿਪੋਰਟ ਹੁੰਦੀ ਹੈ, ਉਹਨੂੰ ਕੀ ਹੁੰਦਾ, ਹੇਠਾਂ ਆਈਓ ਹੁੰਦਾ, ਫਿਰ ਉੱਪਰ ਕੀ ਕਹਿੰਦੇ ਐਸਐਚਓ ਸਾਹਿਬ ਹੁੰਦੇ ਆ, ਫਿਰ ਡਿਪਟੀ ਹੁੰਦੇ ਨੇ, ਫਿਰ ਐਸਐਸਪੀ ਸਾਹਿਬ। ਐਸਐਸਪੀ ਸਾਹਿਬ ਫਿਰ ਲੀਗਲ ਸੈੱਲ ਨੂੰ ਅਪਾਇੰਟ ਕਰਦਾ, ਫਿਰ ਲੀਗਲ ਸੈੱਲ ਚੈੱਕ ਕਰਦਾ, ਫਿਰ ਲੀਗਲ ਸੈੱਲ ਵੱਲੋਂ ਐਡਵਾਈਜ਼ ਲੈ ਕੇ ਫਿਰ ਆਈਪੀਐਸ ਅਫਸਰ ਜਿਹੜਾ ਹੈਗਾ ਉਹਨੂੰ ਰਿਪੋਰਟ ਨੂੰ ਸਬਮਿਟ ਕਰਦਾ। ਇਹ ਸਿਰਫ ਇੱਕ ਉਸ ਚੀਜ਼ ਨੂੰ, ਕਿਉਂਕਿ ਪਹਿਲਾਂ ਵੀ ਬਲੈਕਮੇਲ ਕਰ ਰਹੇ ਤੇ ਹੁਣ ਸੋਚਦਾ ਕਿ ਫੇਮਸ ਹੈ, ਹੁਣ ਕਦੇ ਕੋਈ ਪੈਸੇ ਦੇ ਦਿੰਦਾ। ਰਾਜਾ ਰਾਜ ਸਿੰਘ ਹੈਗਾ, ਕੱਲ੍ਹ ਹੀ ਮੈਂ ਉਹਨੂੰ ਅਸਲ ਦੇ ਵਿੱਚ ਨਾ ਮੈਨੂੰ ਧਮਕੀਆਂ ਦਿੰਦਾ ਸੀਗਾ ਰਾਜਾ ਰਾਜ ਸਿੰਘ, ਕੱਲ੍ਹ ਹੀ ਮੈਂ ਉਹਨੂੰ ਖੜਕਾਇਆ ਮਾੜਾ ਜਿਹਾ, ਮੈਂ ਕਿਹਾ ਤੂੰ ਮੈਨੂੰ ਜਦ ਮਰਜ਼ੀ ਦੇਖ ਲਈ। ਉਹਦੇ ਵੱਲੋਂ ਉਹਨਾਂ ਨੂੰ ਪ੍ਰੋਟੈਕਟ ਕੀਤਾ ਗਿਆ ਹੈਗਾ ਵੀ ਇਹਨੂੰ ਕਿਸੇ ਢੰਗ ਨਾਲ, ਅੱਜ ਬੰਦਾ ਚਰਚਾ 'ਚ ਹੈਗਾ, ਅੱਜ ਇਹਨੂੰ ਮੋਰਚਾ ਲਾਇਆ ਵਾ ਕਿ ਇਹਨੂੰ ਕਿਤੇ ਨਾ ਕਿਤੇ ਅਸੀਂ ਢਾਹ ਲਾ ਲਈਏ। ਮੇਰੇ 'ਤੇ ਇੱਦਾਂ ਦਾ ਕਿਸੇ ਚੀਜ਼ਾਂ ਦਾ ਕੋਈ ਫਰਕ ਨਹੀਂ ਹੈਗਾ, ਕਿਉਂਕਿ ਮੈਂ ਸੱਚਾ, ਮੈਂ ਭੱਜਿਆ ਥੋੜ੍ਹੀ ਹਾਂ, ਚੋਰ ਥੋੜ੍ਹੀ ਹਾਂ। ਇਹ ਚੀਜ਼ਾਂ ਜਿਹੜੀਆਂ ਨੇ ਤੁਸੀਂ ਕਿਸੇ ਵੀ ਜਿਹੜਾ ਤੁਸੀਂ ਉਹਨਾਂ ਨੂੰ ਲਓ ਨਾਲ, ਤੁਹਾਨੂੰ ਜੇ ਕੋਈ ਸੱਚਾ ਹੈ, ਰਾਜਾ ਰਾਜ ਸਿੰਘ ਨੂੰ ਨਾਲ ਲੈ ਲਓ, ਬੀਬੀ ਨੂੰ ਨਾਲ ਲੈ ਲਓ, ਜਿਹੜੇ ਥਾਣੇ ਦੇ ਵਿੱਚ ਜਿਹੜੇ ਕੋਰਟ ਦੇ ਵਿੱਚ ਕਾਰਵਾਈ ਹੈ ਉੱਥੇ ਜਾ ਕੇ ਲੱਭ ਕੇ ਦਿਓ ਤਾਂ ਸਹੀ। ਕਿਸੇ ਦੀਆਂ ਗੱਲਾਂ 'ਚ ਆ ਕੇ ਕਿਸੇ ਨੂੰ ਬਦਨਾਮ ਨਹੀਂ ਕਰੀਦਾ। ਕਿਸੇ ਨੂੰ ਬਦਨਾਮ ਕਰਨ ਵਾਸਤੇ ਇਹ ਜਿਹਾ ਹਰਬਾਂ ਖਰਬਾਂ ਵਾਲਾ ਨੰਗ ਬੰਦਾ ਮੇਰੇ ਨਾਲ ਪੰਗਾ ਲੈਣ ਵਾਸਤੇ ਬੀਬੀਆਂ ਦਾ ਸਹਾਰਾ ਲੈਂਦਾ। ਜੇ ਮਾਂ ਦਾ ਦੁੱਧ ਪੀਤਾ ਰਾਜਾ ਰਾਜ ਸਿੰਘ, ਤੂੰ ਸਿੱਧਾ ਆ ਨਾ, ਤੂੰ ਬੀਬੀਆਂ ਦਾ ਕੀ ਸਹਾਰਾ ਲੈਂਦਾ? ਤੂੰ ਅੰਮ੍ਰਿਤਪਾਲ ਨਾਲ ਵੀ ਗਿਆ ਹੈਗਾ, ਕਾਹਦਾ ਨਿਹੰਗ ਆ ਤੂੰ?
ਜੇ ਮਾਂ ਦਾ ਦੁੱਧ ਪੀਤਾ ਮੈਂ ਰਾਜਾ ਰਾਜ ਸਿੰਘ ਤੋਂ, ਬੀਬੀਆਂ ਦਾ ਸਹਾਰਾ ਨਾ ਲੈ, ਠੀਕ ਹੈ? ਕਿਉਂ ਕਿਸੇ ਦੇ ਮੋਢੇ ਤੇ ਰੱਖ ਕੇ ਕਿਸੇ ਨੂੰ ਬਦਨਾਮ ਕਰਦਾ? ਜੇ ਮੈਂ ਸੱਚਾ, ਮੈਂ ਭੱਜਿਆ ਥੋੜ੍ਹੀ ਆ। 3-4 ਸਾਲ ਹੋ ਗਏ ਗੱਲ ਨੂੰ, ਇੱਕੇ ਗੱਲ ਰੌਲਾ ਪਾਉਂਦੇ। ਤੁਸੀਂ ਕਿਸੇ ਦੇ ਨਾਲ ਉਂਗਲੀ ਲਾ ਦਿਓ, ਉਂਗਲੀ, ਪੁਲਿਸ ਕਦੇ ਨਹੀਂ ਛੱਡਦੀ। ਕਾਨੂੰਨ ਆ ਇਹ, ਸੱਚਾ ਤਾਂ ਬੈਠਾ। ਇਸ ਗੱਲ ਕਰਕੇ ਰਾਜਾ ਰਾਜ ਸਿੰਘ ਅਜਿਹੀਆਂ ਕਰਤੂਤਾਂ। ਦੂਸਰਾ ਮਲੰਗ ਬੰਦਾ ਇੱਕ ਉਹ, ਮੈਂ ਕਿਸੇ ਦੀਆਂ ਨਹੀਂ ਸਮਾਂ ਪਾ ਕੇ ਵਿੱਕੀ ਥੋਮਤ ਦਾ ਕਿਹਦੇ ਨਾਲ ਰਹਿ ਰਿਹਾ, ਕਿੱਥੇ ਕਹੇ ਜੇ ਰਿਲੇਸ਼ਨ ਨੇ, ਐਵਰੀਥਿੰਗ ਮੇਰੇ ਕੋਲ ਇੱਕ ਵਿਦ ਰਿਪੋਰਟਸ ਨੇ, ਹਰ ਇੱਕ ਚੀਜ਼ ਦੀ ਮੇਰੇ ਕੋਲ ਪਈ ਹੈ। ਲੇਕਿਨ ਮੈਂ ਆਪ ਨੇ ਕਦੇ ਵੀ ਕਿਰਦਾਰ ਤੋਂ ਕਿਸੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਨਹੀਂ ਕਰਦਾ, ਕਿਉਂਕਿ ਬੰਦਾ ਆਪਣੀ ਕਰਤੂਤੀ ਆਪੇ ਮਰ ਜਾਂਦਾ। ਪਾਪੀ ਕੋ ਮਾਰਨੇ ਕੋ ਪਾਪੀ ਪਾਪ ਮਹਾਬਲੀ ਹੈ, ਇਹਨੇ ਆਪ ਹੀ ਚਲੇ ਜਾਣਾ।
ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the Punjabi link ਦੇ ਨਾਲ।